DainikSavera T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਰੋਜ਼ਾਨਾ ਮੁੱਦਾ ਰੋਜ਼ਾਨਾ ਚਰਚਾ। ਇਸ ਦੇ ਵਿੱਚ ਇੱਕ ਖਾਸ ਵਿਸ਼ੇ ਦੇ ਉੱਪਰ ਚਰਚਾ ਕਰੀਦੀ ਹੈ, ਉਸ ਖਬਰ ਦੇ ਆਲ ਦੁਆਲ ਵੇਖਣ ਦੀ ਕੋਸ਼ਿਸ਼ ਕਰੀਦੀ ਹੈ, ਉਹ ਚੀਜ਼ਾਂ ਲੱਭਣ ਦੀ, ਢੂੰਡਣ ਦੀ, ਜਾਂਚਣ ਦੀ ਕੋਸ਼ਿਸ਼ ਕਰੀਦੀ ਹੈ ਜਿਹੜੀਆਂ ਖਬਰਾਂ ਦੇ ਆਲ ਦੁਆਲ ਦੇ ਵਿੱਚ ਘੁੰਮਦੀਆਂ ਫਿਰਦੀਆਂ ਹੁੰਦੀਆਂ ਨੇ, ਤੇ ਉਹਨਾਂ ਸਵਾਲਾਂ ਦੇ ਜਵਾਬ ਲੱਭ ਕੇ ਤੁਹਾਡੇ ਤੱਕ ਪਹੁੰਚਾਉਣ ਦੀ ਵੀ ਕੋਸ਼ਿਸ਼ ਕਰੀਦੀ ਹੈ ਜਿਨ੍ਹਾਂ ਨੂੰ ਤੁਸੀਂ ਲੱਭਦੇ ਫਿਰਦੇ ਹੋ। ਅੱਜ ਵੱਖ-ਵੱਖ ਤਰੀਕੇ ਦੇ ਨਾਲ ਜਿਹੜੀਆਂ ਸਥਿਤੀਆਂ ਸਿਆਸਤ ਦੇ ਵਿੱਚ ਬਣੀਆਂ ਦੀਦੀਆਂ ਨੇ, ਬੀਤੇ ਕੱਲ ਜਿਸ ਤਰੀਕੇ ਦੇ ਨਾਲ ਰਵਨੀਤ ਸਿੰਘ ਬਿੱਟੂ ਹੋਰਾਂ ਵਿਚਾਲੇ, ਰਾਹੁਲ ਗਾਂਧੀ ਹੋਰਾਂ ਵਿਚਾਲੇ ਤਲਖਕਲਮੀ ਵੇਖਣ ਨੂੰ ਮਿਲੀ, ਇੱਕ ਦੂਸਰੇ ਨੂੰ ਹੱਥ ਮਿਲਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਪਰ ਹੱਥ ਮਿਲਾਇਆ ਨਹੀਂ ਗਿਆ। ਉਹ ਹੱਥ ਨਾ ਮਿਲਾਉਣ ਦੇ ਪਿੱਛੇ ਕੀ ਵਜ੍ਹਾ ਰਹੀ ਤੇ ਇਹ ਬਣੀਆਂ ਹੋਈਆਂ ਸਿਆਸਤ ਦੇ ਵਿੱਚ ਸਥਿਤੀਆਂ ਜਿਹੜੀਆਂ ਨੇ ਕਿੱਧਰਲੇ ਪਾਸੇ ਨੂੰ ਜਾਂਦੀਆਂ ਨੇ? ਕਿਉਂਕਿ ਜਿਹੜੀ ਧਿਰ ਹੈ ਕੇਂਦਰ ਸਰਕਾਰ ਦੀ, ਉਹ ਇਹ ਕਹਿੰਦੀ ਨਜ਼ਰ ਆਈ, ਬੀਜੇਪੀ ਇਹ ਕਹਿੰਦੀ ਨਜ਼ਰ ਆਈ ਕਿ ਭਾਈ ਅਸੀਂ ਸਿੱਖਾਂ ਦੇ ਉੱਪਰ ਹੋਏ ਇਸ ਕਟਾਕਸ਼ ਨੂੰ ਗਲਤ ਕਰਾਰ ਦਿੰਦੇ ਆ, ਪਰ ਸਿੱਖਾਂ ਦੇ ਬਾਰੇ ਕੀ ਬੀਜੇਪੀ ਉਸੇ ਸੰਗੀਨਤਾ ਦੇ ਨਾਲ, ਉਸੇ ਤਰੀਕੇ ਦੇ ਨਾਲ ਸੋਚਦੀ ਹੈ ਜਿਵੇਂ ਇਸ ਮਸਲੇ ਨੂੰ ਲੈਂਦੀ ਹੈ? ਬਹੁਤ ਸਾਰੇ ਮਸਲੇ ਹੋਰ ਵੀ ਸਮਾਜ ਦੇ ਵਿੱਚ ਚੱਲਦੇ ਨੇ ਜਿੱਥੇ ਬੀਜੇਪੀ ਇੱਕ ਧਿਰ ਬਣ ਕੇ ਸਿੱਖਾਂ ਦੇ ਖਿਲਾਫਤ ਦੇ ਵਿੱਚ ਖੜੀ ਹੋ ਜਾਂਦੀ ਹੈ। ਇਹ ਸਿਆਸੀ ਗਲਿਆਰਿਆਂ ਦੇ ਵਿੱਚ ਅਕਸਰ ਹੀ ਚਰਚਾ ਦਾ ਵਿਸ਼ਾ ਰਹਿੰਦੀ ਹੈ। ਇਸੇ ਗੱਲ ਦੇ ਉੱਪਰ ਚਰਚਾ ਕਰਨੀ ਹੈ ਤੇ ਮੇਰੇ ਸੀਨੀਅਰ ਸਹਿਯੋਗੀ ਅਰਸ਼ਦੀਪ ਕੌਰ ਜੀ ਇਸ ਪ੍ਰੋਗਰਾਮ ਦਾ ਹਿੱਸਾ ਰਹਿਣਗੇ ਤੇ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਬੁਲਾਰੇ ਦਿਲਬਾਗ ਸਿੰਘ ਵਿਰਕ ਸਾਹਿਬ ਇਸ ਪ੍ਰੋਗਰਾਮ ਦਾ ਹਿੱਸਾ ਰਹਿਣਗੇ। ਦੋਵਾਂ ਦਾ ਬਹੁਤ-ਬਹੁਤ ਸਵਾਗਤ ਹੈ। ਇਸ ਵਕਤ ਅਰਸ਼ਦੀਪ ਜੀ, ਜਿਸ ਤਰੀਕੇ ਦੇ ਨਾਲ ਆਪਾਂ ਇਸ ਸਥਿਤੀ ਨੂੰ ਘੋਖਣ ਪੜਤਾਲਣ ਦੀ ਕੋਸ਼ਿਸ਼ ਕਰਨੀ ਹੈ, ਦਿਲਬਾਗ ਸਿੰਘ ਵਿਰਕ ਸਾਹਿਬ, ਪਹਿਲਾਂ ਉਸ ਗੱਲ ਦੇ ਉੱਪਰ, ਉਸ ਬਣੇ ਵਿਵਾਦ ਦੇ ਉੱਪਰ ਤੁਸੀਂ ਆਪਣਾ ਪ੍ਰਤੀਕਰਮ ਸਾਂਝਾ ਕਰੋ।
ਧੰਨਵਾਦ ਜੀ।
ਸ਼੍ਰੋਮਣੀ ਅਕਾਲੀ ਦਲ ਸੋਚਦੀ ਵਿਚਾਰਦੀ ਕੀ ਹੈ? ਰਵਨੀਤ ਸਿੰਘ ਬਿੱਟੂ ਹੋਰਾਂ ਦੇ ਨਾਲ ਰਾਹੁਲ ਗਾਂਧੀ ਹੋਰਾਂ ਦੀ ਜਿਹੜੀ ਤਲਖ ਕਲਮੀ ਹੋਈ, ਸ਼੍ਰੋਮਣੀ ਅਕਾਲੀ ਦਲ ਦੇ ਬਤੌਰ ਸਪੋਕਸਪਰਸਨ ਬੁਲਾਰੇ ਤੁਹਾਡੇ ਵੱਲੋਂ ਉਸ ਦੇ ਉੱਪਰ ਕਹਿਣਾ ਕੀ ਹੈ, ਤੁਹਾਡਾ ਰਿਐਕਟ ਕੀ ਹੈ ਪਹਿਲਾਂ ਉਹਦੇ ਉੱਪਰ?
ਵੇਖੋ ਸ਼ੇਰਗਿੱਲ ਜੀ, ਜਿਹੜੀ ਅੱਜ ਇੱਕ ਵੀਡੀਓ ਕਲਿੱਪ ਵੱਖ-ਵੱਖ ਚੈਨਲਸ ਵੀ ਵਿਖਾ ਰਹੇ ਹੈ ਤੇ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ ਕਿ ਜਿਹੜੇ ਰਾਹੁਲ ਗਾਂਧੀ ਅਤੇ ਰਵਨੀਤ ਬਿੱਟੂ ਦੇ ਵਿਚਾਲੇ ਲੋਕ ਸਭਾ ਦੇ ਬਾਹਰ ਜਿਹੜੀ ਤਿੱਖੀ ਨੋਕ-ਝੋਕ ਹੋਈ ਹੈ, ਉਹਦੇ ਬਾਬਤ ਬਹੁਤ ਸਾਰੀਆਂ ਟਿੱਪਣੀਆਂ, ਬਹੁਤ ਸਾਰੀਆਂ ਜਿਹੜੀਆਂ ਗੱਲਾਂ ਭਾਰਤੀ ਜਨਤਾ ਪਾਰਟੀ ਦੇ ਬੁਲਾਰਿਆਂ ਵੱਲੋਂ ਵੀ ਕੀਤੀਆਂ ਗਈਆਂ, ਕਾਂਗਰਸ ਵੱਲੋਂ ਵੀ ਕੀਤੀਆਂ ਜਾ ਰਹੀਆਂ ਨੇ। ਉਸ ਸੰਦਰਭ ਦੇ ਵਿੱਚ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹੈ, ਖਾਸ ਕਰਕੇ ਸਾਬਕਾ ਵਜ਼ੀਰ ਜਿਹੜੇ ਆ ਹਰਦੀਪ ਸਿੰਘ ਪੁਰੀ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਦੇ ਵਿੱਚ ਉਹਨਾਂ ਨੇ ਰਵਨੀਤ ਬਿੱਟੂ ਹੋਣਾ ਦੇ ਪਰਿਵਾਰ ਨੂੰ ਦੇਸ਼ ਲਈ ਸੇਵਾ ਵਾਲਾ ਪਰਿਵਾਰ ਦੱਸਿਆ ਤੇ ਖਾ ਉਹਨਾਂ ਨੇ ਨਾਲ ਰਵਨੀਤ ਸਿੰਘ ਬਿੱਟੂ ਸਾਹਿਬ ਦੇ ਜਿਹੜੇ ਦਾਦਾ ਜੀ ਹੈ ਬੇਅੰਤ ਸਿੰਘ, ਉਹਨਾਂ ਦੇ ਬਾਰੇ ਵੀ ਗੱਲ ਕੀਤੀ ਹੈ।
ਹੂੰ ਹੂੰ
ਮੈਂ ਉਸ ਚੀਜ਼ ਦਾ ਸਵਾਲ ਹਰਦੀਪ ਪੁਰੀ ਜੀ ਨੂੰ ਪੁੱਛਣਾ ਚਾਹੁੰਦਾ ਹੈ ਕਿ ਜਿਸ ਵੇਲੇ ਰਵਨੀਤ ਬਿੱਟੂ ਦੇ ਦਾਦੇ ਦਾ ਕਾਰਜਕਾਲ ਸੀ ਪੰਜਾਬ ਦੇ ਵਿੱਚ, ਜੋ ਉਸਨੇ ਆਪਣੇ ਕਾਰਜਕਾਲ ਦੇ ਦੌਰਾਨ ਇੰਨਾ ਵੱਡਾ ਸਿੱਖ ਨੌਜਵਾਨਾਂ ਦਾ ਘਾਣ ਕੀਤਾ, ਕਤਲੇਆਮ ਕੀਤਾ, ਬੇਦੋਸ਼ੀਆਂ ਨੂੰ ਮਾਰਿਆ, ਔਰ ਖਾਸ ਕਰਕੇ ਸ਼ੇਰਗਿੱਲ ਜੀ, ਉਸ ਵੇਲੇ ਦਾ ਇਤਿਹਾਸ ਗਵਾਹ ਹੈ ਭਾਈ ਜਸਵੰਤ ਸਿੰਘ ਖਾਲੜਾ, ਜਿਹੜਾ ਕਿ ਲਵਾਰਸ ਲਾਸ਼ਾਂ ਨੂੰ ਲੱਭਦਾ ਲੱਭਦਾ ਖੁਦ ਲਵਾਰਸ ਹੋ ਗਿਆ, ਖੁਦ ਇੱਕ ਲਾਸ਼ ਬਣ ਗਿਆ।
ਹੂੰ
ਔਰ ਉਸ ਗੱਲ ਨੂੰ ਕਹਿ ਦੇਣਾ ਕਿ ਕੋਈ ਦੇਸ਼ ਭਗਤੀ ਵਾਲਾ ਪਰਿਵਾਰ ਜਾਂ ਦੇਸ਼ ਸੇਵਾ ਵਾਲਾ ਪਰਿਵਾਰ ਹੈ, ਤੇ ਖੁਦ ਉਹਨਾਂ ਨੇ ਰਵਨੀਤ ਸਿੰਘ ਬਿੱਟੂ ਦੇ ਦਾਦੇ ਦਾ ਜ਼ਿਕਰ ਵੀ ਕੀਤਾ। ਮੇਰਾ ਸਵਾਲ ਇਹ ਹੈ ਕਿ ਸਿੱਖ ਨੌਜਵਾਨਾਂ ਤੇ ਅਤਿਆਚਾਰ ਕਰਨਾ, ਸਿੱਖ ਨੌਜਵਾਨਾਂ ਨੂੰ ਬੇਦੋਸ਼ੀਆਂ ਨੂੰ ਮਾਰਨਾ ਲੱਖਾਂ ਦੀ ਗਿਣਤੀ ਦੇ ਵਿੱਚ, ਕੀ ਇਹ ਦੇਸ਼ ਸੇਵਾ ਸੀ?
ਹੂੰ
ਇਸ ਬਾਰੇ ਜਿਹੜੇ ਹਰਦੀਪ ਸਿੰਘ ਪੁਰੀ ਨੇ ਉਹਨਾਂ ਨੂੰ ਜ਼ਰੂਰ ਦੱਸਣਾ ਚਾਹੀਦਾ। ਦੂਜੇ ਨੰਬਰ ਤੇ ਰਹਿ ਗਈ ਕਾਂਗਰਸ ਦੀ ਗੱਲ। ਹੁਣ ਇੱਥੇ ਕ੍ਰੈਡਿਟ ਵਾਰ ਲੈਣ ਦੀ ਗੱਲ ਚੱਲ ਰਹੀ ਹੈ। ਰਾਹੁਲ ਗਾਂਧੀ ਦੇਸ਼ ਵਾਸੀਆਂ ਨੂੰ ਕਹਿ ਰਿਹਾ ਹੈ ਕਿ ਮੇਰੀ ਦਾਦੀ ਸ਼ਹੀਦ ਹੋਈ, ਮੇਰਾ ਪਿਓ ਸ਼ਹੀਦ ਹੋਇਆ। ਹੁਣ ਗੱਲ ਆ ਜਾਂਦੀ ਹੈ ਰਾਹੁਲ ਗਾਂਧੀ ਦੀ ਦਾਦੀ ਤੇ, ਜਾਂ ਗੱਲ ਕਰ ਲਈਏ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਕਾਂਗਰਸ ਪਾਰਟੀ ਨੇ ਜਿਹੜਾ ਕੋਈ ਸਿੱਖਾਂ ਦੇ ਨਾਲ ਕੀਤਾ ਉਸ ਬਾਬਤ ਇਹਨਾਂ ਦੇ ਕੋਲ ਕੋਈ ਜਵਾਬ ਹੀ ਹੈ ਨਹੀਂ। ਭਾਈ ਪੰਜਾਬ 'ਚ ਆ ਕੇ ਤੁਸੀਂ ਸਿੱਖਾਂ ਦੀਆਂ ਵੋਟਾਂ ਲੈਂਦੇ ਹੋ ਤੇ ਸਿੱਖਾਂ ਤੇ ਤੁਸੀਂ ਸਭ ਤੋਂ ਵੱਧ ਅਤਿਆਚਾਰ ਕੀਤਾ।
ਹੂੰ
ਚਾਹੇ ਉਹ ਜਦੋਂ ਦੇਸ਼ ਦੀ ਆਜ਼ਾਦੀ 'ਚ ਸਭ ਤੋਂ ਵੱਧ ਯੋਗਦਾਨ ਪਾਉਣ ਵਾਲੇ ਸਿੱਖਾਂ ਨੂੰ ਤੁਸੀਂ ਇੱਕ ਨੋਟੀਫਾਈ ਕਰਕੇ ਇਹ ਗੱਲ ਕਹਿੰਦੇ ਹੋ ਕਿ ਇਹ ਜਰਾਇਮ ਪੇਸ਼ਾ ਕੌਮ ਹੈ, ਚਾਹੇ ਉਹ ਸਾਡੇ ਤੋਂ ਭਾਸ਼ਾ ਦੇ ਆਧਾਰ ਤੇ ਸਾਨੂੰ ਸੂਬਾ ਨਹੀਂ ਦਿੰਦੇ, ਚਾਹੇ ਜਦੋਂ ਅਸੀਂ ਸੂਬਾ ਲੈਣ ਲਈ ਮੋਰਚਾ ਲਾਉਣੇ ਹੈ ਤੇ ਤੁਸੀਂ ਚਾਰ ਜੁਲਾਈ ਉੱਨੀ ਸੌ ਪਚਵੰਜਾ ਨੂੰ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਫੋਰਸਾਂ ਭੇਜਦੇ ਹੋ, ਚਾਹੇ ਭਾਈ ਉੱਨੀ ਸੌ ਚੁਰਾਸੀ ਵਾਲਾ ਜਿਹੜਾ ਦੁਖਾਂਤ ਹੈ, ਜਿਹੜਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਹਮਲਾ ਔਰ ਬੇਦੋਸ਼ੇ ਸਿੱਖਾਂ ਨੂੰ ਮਾਰਿਆ, ਅਠੱਤੀ ਹੋਰ ਗੁਰਧਾਮਾਂ ਤੇ ਹਮਲੇ ਕਰਦੇ ਹੋ, ਚਾਹੇ ਉਸ ਤੋਂ ਬਾਅਦ ਇਹਦੀ ਦਾਦੀ ਦਾ ਜਿਹੜਾ ਉਹ ਸਿੱਖ ਨੌਜਵਾਨ ਜਜ਼ਬਾਤ ਵਿੱਚ ਆ ਕੇ ਬਦਲਾ ਲੈਂਦੇ ਹੈ, ਉਸ ਤੋਂ ਬਾਅਦ ਦੇ ਵਿੱਚ ਦਿੱਲੀ ਦੇ ਵਿੱਚ ਜਿਹੜਾ ਕਤਲੇਆਮ ਹੁੰਦਾ ਉਸ ਕਤਲੇਆਮ ਨੂੰ ਔਰ ਕਤਲੇਆਮ ਕਰਾਉਣ ਵਾਲੇ ਦੋਸ਼ੀਆਂ ਨੂੰ ਹੁਣ ਤੱਕ ਤੁਸੀਂ ਪੁਸ਼ਤ ਪਨਾਹੀ ਕਰਦੇ ਪਏ ਉਹਨਾਂ ਦੀ, ਉਹਨਾਂ ਨੂੰ ਬਚਾਇਆ ਗਿਆ ਹੁਣ ਤੱਕ। ਤੇ ਵੱਖ-ਵੱਖ ਥਾਵਾਂ ਤੇ ਸਿਧਾਂਤਕ ਤੌਰ ਤੇ ਵੀ ਸਰੀਰਕ ਤੌਰ ਤੇ ਜਿਹੜੀ ਸਿੱਖਾਂ ਨੂੰ ਤੁਸੀਂ ਮੌਤ ਦਿੱਤੀ ਹੈ, ਉਸ ਮੌਤ ਨੂੰ ਤੁਸੀਂ ਆਪਦੇ ਪੂਰਵਜਾਂ ਨੂੰ ਸ਼ਹੀਦ ਦੱਸਦੇ ਹੋ ਕਿ ਜਿਹੜੇ ਉਹ ਮੌਤ ਦੇਣ ਵਾਲੇ ਆ, ਸਿੱਖਾਂ ਨੂੰ ਮਾਰਨ ਵਾਲੇ ਲੋਕ ਆ, ਉਹ ਸਾਡੇ ਸ਼ਹੀਦ ਨੇ। ਹੁਣ ਇਹਨਾਂ ਦੋਵਾਂ ਪਰਿਵਾਰਾਂ ਬਾਰੇ ਜੇ ਸੋਚ ਲਿਆ ਜਾਵੇ ਤੇ ਜੋ ਕੁਛ ਇਹਨਾਂ ਨੇ ਦੋਵਾਂ ਪਰਿਵਾਰਾਂ ਦੇ ਵਡੇਰਿਆਂ ਨੇ, ਰਾਹੁਲ ਗਾਂਧੀ ਤੇ ਰਵਨੀਤ ਬਿੱਟੂ ਦੇ ਵਡੇਰਿਆਂ ਨੇ ਜੋ ਕੁਝ ਸਿੱਖਾਂ ਦੇ ਨਾਲ ਜ਼ੁਲਮ ਢਾਇਆ, ਜੋ ਪੰਜਾਬ ਦੀ ਤਰਾਸਦੀ ਆਪਣੇ ਅੱਖਾਂ ਸਾਹਮਣੇ ਆ ਸ਼ੇਰਗਿੱਲ ਜੀ, ਜੋ ਕੁਛ ਇਹਨਾਂ ਨੇ ਕੀਤਾ, ਉਹ ਕਿਸੇ ਤੋਂ ਲੁਕਿਆ ਛੁਪਿਆ ਨਹੀਂ। ਮੈਂ ਇਸ ਕਰਕੇ ਜਿੱਥੇ ਹਰਦੀਪ ਪੁਰੀ ਹੋਣਾਂ ਤੋਂ ਇਸ ਗੱਲ ਦਾ ਜਵਾਬ ਮੰਗਣਾ ਚਾਹੁੰਦਾ, ਔਰ ਨਾਲ ਹੀ ਰਾਹੁਲ ਗਾਂਧੀ ਹੋਣਾਂ ਬਾਰੇ ਤਾਂ ਜਵਾਬ ਮੰਗਣ ਦੀ ਕੋਈ ਲੋੜ ਹੀ ਨਹੀਂ। ਮੈਂ ਸਿੱਖ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਸਾਰਾ ਕੁਝ ਤੁਹਾਡੀਆਂ ਅੱਖਾਂ ਅੱਗੇ ਹੈ, ਇਹ ਇਤਿਹਾਸ ਬਿਲਕੁਲ ਸੁਨਹਿਰੀ ਅੱਖਰਾਂ ਨਾਲ ਲਿਖਿਆ ਪਿਆ ਹੈ ਕਿ ਇਹਨਾਂ ਨੇ ਜੋ ਕੁਝ ਪੰਜਾਬ ਦੇ ਨਾਲ, ਜੋ ਜੋ ਕੁਝ ਸਿੱਖਾਂ ਦੇ ਨਾਲ ਕੀਤਾ। ਇਸ ਕਰਕੇ ਜਿਹੜਾ ਅੱਜ ਦਾ ਇਹਨਾਂ ਦਾ ਜਿਹੜਾ ਕੱਲ੍ਹ ਦਾ ਵਿਵਾਦ ਸ਼ੁਰੂ ਹੋਇਆ, ਉਹਦੇ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਕੁਝ ਸਿੱਖ ਬੀਜੇਪੀ ਲੀਡਰ ਆ ਕੇ ਉਹਦੀ ਪਿੱਠ ਥਾਪੜ ਰਹੇ ਆ ਰਵਨੀਤ ਬਿੱਟੂ ਦੀ, ਤੇ ਉਹਦੇ ਪਰਿਵਾਰ ਨੂੰ ਜਿਹੜਾ ਉਹਨੂੰ ਕਹਿ ਰਹੇ ਨੇ ਕਿ ਉਹ ਇੱਕ ਦੇਸ਼ ਸੇਵਾ ਵਾਲਾ ਪਰਿਵਾਰ ਹੈ। ਮੈਂ ਉਹਨਾਂ ਨੂੰ ਇਸ ਗੱਲ ਦਾ ਸਪਸ਼ਟੀਕਰਨ ਮੰਗਿਆ ਆਪਣੀ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਵੀ ਔਰ ਤੁਹਾਡੇ ਰਾਹੀਂ ਵੀ ਮੰਗ ਰਿਹਾ ਕਿ ਉਹ ਜ਼ਰੂਰ ਦੱਸਣ ਕਿ ਜਿਹੜਾ ਸਿੱਖ ਨੌਜਵਾਨੀ ਦਾ ਉਦੋਂ ਅਤਿਆਚਾਰ ਇੰਨਾ ਵੱਡਾ ਸਿੱਖ ਨੌਜਵਾਨੀ ਨੂੰ ਮਾਰਿਆ ਗਿਆ, ਕੀ ਉਹ ਦੇਸ਼ ਸੇਵਾ ਸੀ? ਔਰ ਦੂਜੇ ਨੰਬਰ ਤੇ ਖਾਸ ਕਰਕੇ ਜਿਹੜੀ ਸਿੱਖ ਪੰਥ ਦੇ ਵਿੱਚ ਇੱਕ ਬੜੀ ਵੱਡੀ ਗੱਲ ਹੈ, ਹਰ ਵਾਰੀ ਸ਼੍ਰੋਮਣੀ ਅਕਾਲੀ ਦਲ ਵੀ ਉਸ ਗੱਲ ਦੀ ਮੰਗ ਰੱਖਦਾ ਹੈ ਕਿ ਜਿਹੜੇ ਸਾਡੇ ਬੰਦੀ ਸਿੰਘ ਨੇ, ਜਦ ਰਵਨੀਤ ਬਿੱਟੂ ਜਿਹੜਾ ਕਿ ਕਿਸਾਨੀ ਮੋਰਚਾ ਲੱਗਾ ਸੀ, ਇਹਦੀਆਂ ਉਸ ਵੇਲੇ ਦੀਆਂ ਕੁਝ ਚੈਨਲਾਂ ਦੀਆਂ ਇੰਟਰਵਿਊਜ਼ ਵੀ ਪਈਆਂ ਨੇ, ਇਹ ਕਹਿੰਦਾ ਸੀ ਕਿ ਮੋਦੀ ਸਾਹਿਬ ਕਿਸਾਨਾਂ ਦੀਆਂ ਮੰਗਾਂ ਮੰਨ ਲੈਣ, ਮੈਂ ਆਪ ਜਾ ਕੇ ਬੇਨਤੀ ਕਰਾਂਗਾ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ।
ਹੂੰ
ਅੱਜ ਜਿਹੜਾ ਹੈ ਕਦੇ ਵੀ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਨਹੀਂ ਕੀਤੀ ਜਾਂਦੀ, ਔਰ ਜਿਹੜੇ ਜਿਹੜੇ ਸ਼ਬਦ ਬੰਦੀ ਸਿੰਘਾਂ ਵਾਸਤੇ ਵਰਤੇ ਜਾਂਦੇ ਆ, ਕਾਨੂੰਨ ਦੇ ਵਿੱਚ ਜਿਹੜੇ ਆ ਉਹਨਾਂ ਨੇ ਆਪਦੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ। ਅੱਜ ਜਿਹੜੇ ਸਾਡੇ ਸਿੱਖ ਲੀਡਰ ਨੇ ਉਸ ਬਾਰੇ ਤਾਂ ਕਦੇ ਗੱਲ ਹੀ ਨਹੀਂ ਕਰਦੇ, ਤੇ ਇੱਕ ਮੁੱਦਾ ਬਣਾ ਲਿਆ, ਕਹਿੰਦੇ ਜੀ ਸਾਡੇ ਸਿੱਖਾਂ ਨੂੰ ਗਦਾਰ ਕਹੀ ਜਾਂਦੇ। ਹੁਣ ਭਾਈ ਜਿਹੜੇ ਪਹਿਲਾਂ ਹੀ ਗਦਾਰ ਨੇ ਜਿਹੜੇ ਲੋਕ, ਉਹਨਾਂ ਨੇ ਦੂਜੇ ਨੂੰ ਗਦਾਰ ਕੀ ਕਹਿਣਾ ਹੈ? ਇਹ ਦੋਵੇਂ ਪਰਿਵਾਰ ਜਿਹੜੇ ਸਿੱਖਾਂ ਦੇ ਸਭ ਤੋਂ ਵੱਧ ਦੋਸ਼ੀ ਨੇ। ਇਸ ਕਰਕੇ ਜਿਹੜਾ ਕੁਛ ਅੱਜ ਇਹ ਪ੍ਰਾਪੇਗੰਡਾ ਕਰਕੇ ਸਿੱਖਾਂ ਦੀਆਂ ਵੋਟਾਂ ਹਾਸਲ ਕਰਨ ਲਈ ਜਾਂ ਸਿੱਖਾਂ ਦੇ ਮਨਾਂ ਦੀ ਹਮਦਰਦੀ ਹਾਸਲ ਕਰਨ ਲਈ ਜਾਂ ਇੱਕ ਸਿੱਖ ਏਜੰਡਾ ਬਣਾਇਆ ਜਾ ਰਿਹਾ, ਇਹ ਬੜਾ ਮੰਦਭਾਗਾ ਹੈ। ਪਹਿਲਾਂ ਤਾਂ ਹਰਦੀਪ ਪੁਰੀ ਜੀ ਔਰ ਜਿਹੜੇ ਹੋਰ ਸਿੱਖ ਲੀਡਰ ਨੇ ਬੀਜੇਪੀ 'ਚ ਬੈਠੇ, ਉਹ ਇਸ ਗੱਲ ਦਾ ਜ਼ਰੂਰ ਸਾਨੂੰ ਦੱਸ ਦੇਣ ਕਿ ਜਿਹੜਾ ਉੱਨੀ ਸੌ ਬਾਨਵੇਂ ਤੋਂ ਲੈ ਕੇ ਪਚਾਨਵੇਂ ਤੱਕ ਰਵਨੀਤ ਬਿੱਟੂ ਦੇ ਦਾਦੇ ਨੇ ਪੰਜਾਬ ਦੀ ਧਰਤੀ ਦੇ ਉੱਤੇ ਸਿੱਖ ਕਤਲੇਆਮ, ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ, ਉਹਨੂੰ ਤੁਸੀਂ ਦੇਸ਼ ਸੇਵਾ ਕਿਵੇਂ ਕਹਿ ਰਹੇ ਹੋ? ਬਾਕੀ ਰਾਹੁਲ ਗਾਂਧੀ ਹੋਣਾਂ ਦਾ ਤੇ ਦੂਜੀ ਕਾਂਗਰਸ ਦਾ, ਉਹ ਸਾਰੇ ਸਿੱਖਾਂ ਨੂੰ ਪਤਾ ਹੈ ਕਿ ਉਹਨਾਂ ਨੇ ਪੰਜਾਬ ਨਾਲ ਤੇ ਸਿੱਖਾਂ ਨਾਲ ਜਿਹੜਾ ਧਰੋਹ ਕਮਾਇਆ।
ਹੂੰ ਆ ਬਿਲਕੁਲ ਅਰਸ਼, ਤੁਹਾਡੇ ਕੋਲੋਂ ਵੀ ਮੈਂ ਇਹ ਜਾਣਕਾਰੀ ਲੈਣਾ ਚਾਹੁੰਦਾ, ਥੋੜ੍ਹਾ ਜਿਹਾ ਟੈਕਨੀਕਲੀ ਸਮਝਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ।
ਰਾਹੁਲ ਗਾਂਧੀ ਹੋਰਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਵਤੀਰਾ ਰਵਨੀਤ ਬਿੱਟੂ ਹੋਰਾਂ ਦੇ ਨਾਲ ਕੀਤਾ ਗਿਆ, ਉਹ ਵਤੀਰੇ ਨੂੰ ਆਪਾਂ ਇੱਕ ਆਪੋਜ਼ਿਟ ਸਿਆਸੀ ਧਿਰ ਦੇ ਰੂਪ ਦੇ ਵਿੱਚ ਵੇਖੀਏ ਜਾਂ ਫਿਰ ਉਹ ਕਾਂਗਰਸ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਗਏ ਨੇ ਤਾਂ ਕਰਕੇ ਮਲਾਲ ਬਹੁਤ ਹੈ, ਤਾਂ ਕਰਕੇ ਉਹਨਾਂ ਦੇ ਆਪਸੀ ਰਿਸ਼ਤਿਆਂ ਦੇ ਵਿੱਚ ਖਟਾਸ ਬਹੁਤ ਹੈ? ਹਾਲਾਂਕਿ ਉਹ ਇਹ ਗੱਲ ਨਾ ਵੀ ਕਹਿੰਦੇ, ਇਸ ਤਰੀਕੇ ਦੇ ਨਾਲ ਗਦਾਰ ਕਹਿ ਕੇ ਉਹਨਾਂ ਨੂੰ ਸੰਬੋਧਨ ਨਾ ਵੀ ਕਰਦੇ ਤਾਂ ਵੀ ਕਾਂਗਰਸ ਦਾ ਸਰਦਾ ਸੀ। ਇਹ ਖਟਾਸ ਦੇ ਵਿੱਚ ਇਸ ਤਰੀਕੇ ਦੀ ਸ਼ਬਦਾਵਲੀ ਦੀ ਵਰਤੋਂ, ਇਹ ਇਹਨੂੰ ਆਪਾਂ ਗਿਣ ਕਿੱਧਰਲੇ ਪਾਸੇ ਸਕਦੇ ਹਾਂ? ਇਹ ਈਗੋ ਦੇ ਉੱਪਰ ਲਈ ਹੋਈ ਚੀਜ਼ ਹੈ ਜਾਂ ਫਿਰ ਪਾਰਟੀ ਪੱਧਰ ਦੇ ਉੱਪਰ ਜਿਹੜਾ ਕਲੇਸ਼ ਚੱਲਦਾ ਜਾਂ ਫਿਰ ਵਿਰੋਧੀ ਧਿਰ ਦੇ ਨਾਤੇ ਉਹਨਾਂ ਦੇ ਵੱਲੋਂ ਇਹ ਚੀਜ਼ਾਂ ਕਰ ਦਿੱਤੀਆਂ ਗਈਆਂ?
ਬਿਲਕੁਲ, ਇਸ ਨੂੰ ਆਪਾਂ ਮਹਿਜ਼ ਪੋਲੀਟੀਕਲ ਬਿਆਨ ਦੇ ਤੌਰ ਤੇ ਹੀ ਦੇਖ ਸਕਦੇ ਹਾਂ। ਇਸ ਨੂੰ ਅਗਰ ਬੀਜੇਪੀ ਇਸ ਤਰ੍ਹਾਂ ਪ੍ਰਚਾਰ ਰਹੀ ਹੈ ਕਿ ਬਿੱਟੂ ਨੂੰ ਅਗਰ ਰਾਹੁਲ ਗਾਂਧੀ ਨੇ ਇਹ ਸ਼ਬਦ ਬਿੱਟੂ ਲਈ ਵਰਤ ਲਏ ਤੇ ਇਹ ਸਿੱਖਾਂ ਦੀਆਂ ਭਾਵਨਾਵਾਂ ਇਹਦੇ ਨਾਲ ਆਹਤ ਹੋਈਆਂ ਨੇ ਜਾਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਮੈਨੂੰ ਲੱਗਦਾ ਕਿ ਇਹ ਜਿਹੜੀ ਪੋਲਿਟਿਕਸ ਹੈ ਇਹ ਸ਼ਾਇਦ ਪੰਜਾਬ ਦੇ ਵਿੱਚ ਨਾ ਚੱਲੇ, ਕਿਉਂਕਿ ਰਵਨੀਤ ਬਿੱਟੂ ਜੋ ਨੇ ਉਹ ਵੀ ਇਸ ਤੋਂ ਪਹਿਲਾਂ ਮੈਨੂੰ ਯਾਦ ਹੈ ਸਤੰਬਰ ਦੋ ਹਜ਼ਾਰ ਚੌਵੀ ਚ ਉਹ ਰਾਹੁਲ ਗਾਂਧੀ ਨੂੰ ਨੰਬਰ ਇੱਕ ਅੱਤਵਾਦੀ ਕਹਿ ਚੁੱਕੇ ਨੇ, ਦੇਸ਼ ਦਾ ਦੁਸ਼ਮਣ ਕਹਿ ਚੁੱਕੇ ਨੇ।
ਹੂੰ
ਤੇ ਅੱਜ ਵੀ ਜਦੋਂ ਉਹ ਵੀਡੀਓ ਸਾਹਮਣੇ ਆਈ ਤੇ ਉਸ ਦੇ ਵਿੱਚ ਰਾਹੁਲ ਗਾਂਧੀ ਜਦੋਂ ਟ੍ਰੇਟਰ ਕਹਿ ਰਹੇ ਨੇ, ਗੱਦਾਰ ਕਹਿ ਰਹੇ ਨੇ, ਉਹ ਲਫ਼ਜ਼ ਜ਼ਿਆਦਾ ਹਾਈਲਾਈਟ ਹੋਏ। ਲੇਕਿਨ ਪਿੱਛੇ ਜੋ ਹੈ ਉਹ ਵੀ ਰਵਨੀਤ ਬਿੱਟੂ ਜੋ ਨੇ ਦੇਸ਼ ਦੇ ਦੁਸ਼ਮਣ ਜਾਂ ਤੁਸੀਂ ਕਿਹੜੀ ਜੰਗ ਜਿੱਤੀ ਹੈ, ਇਸ ਤਰ੍ਹਾਂ ਦੇ ਬਿਆਨ ਜੋ ਨੇ ਉਹ ਦਿੰਦੇ ਹੋਏ ਨਜ਼ਰ ਆਏ ਨੇ। ਰਵਨੀਤ ਬਿੱਟੂ ਦੀ ਅਗਰ ਪੋਲਿਟਿਕਸ ਦੀ ਗੱਲ ਕਰੀਏ ਤੇ ਲੰਬਾ ਸਮਾਂ ਉਹ ਕਾਂਗਰਸ ਦੇ ਨਾਲ ਰਹੇ, ਤਿੰਨ ਵਾਰ ਦੇ ਸਾਂਸਦ ਰਹੇ, ਦੋ ਹਜ਼ਾਰ ਚੌਵੀ ਦੇ ਚੋਣਾਂ ਤੋਂ ਪਹਿਲਾਂ ਉਹ ਬੀਜੇਪੀ 'ਚ ਸ਼ਾਮਲ ਹੁੰਦੇ ਨੇ। ਅਹ ਇੱਥੋਂ ਜਿੱਤਦੇ ਤਾਂ ਨਹੀਂ ਹੈ, ਲੁਧਿਆਣੇ ਤੋਂ ਰਾਜਾ ਵੜਿੰਗ ਐਮਪੀ ਬਣਦੇ ਨੇ ਤੇ ਉਸ ਤੋਂ ਬਾਅਦ ਕੇਂਦਰ 'ਚ ਉਹਨਾਂ ਨੂੰ ਥਾਂ ਮਿਲਦੀ ਹੈ। ਇੱਕ ਸਿੱਖ ਲੀਡਰ ਦੇ ਤੌਰ ਤੇ, ਇੱਕ ਸਿੱਖ ਚਿਹਰੇ ਦੇ ਤੌਰ ਤੇ ਬੀਜੇਪੀ ਜੋ ਹੈ ਉਹਨਾਂ ਨੂੰ ਇੱਕ ਕੁਰਸੀ ਦੇ ਨਾਲ ਨਵਾਜ਼ਦੀ ਹੈ। ਪਰ ਬਹੁਤ ਜ਼ਿਆਦਾ ਰਵਨੀਤ ਬਿੱਟੂ ਦੀ ਐਕਸੈਪਟੈਂਸ, ਰਵਨੀਤ ਬਿੱਟੂ ਦੀ ਪੋਲਿਟਿਕਸ ਦੀ ਜਿਹੜੀ ਐਕਸੈਪਟੈਂਸ ਹੈ ਉਹ ਸ਼ਾਇਦ ਇੰਨੀ ਨਹੀਂ ਹੈ, ਬਹੁਤ ਵੱਡਾ ਆਧਾਰ ਨਹੀਂ ਹੈ। ਹਾਲਾਂਕਿ ਤਿੰਨ ਵਾਰ ਦੇ ਸਾਂਸਦ ਨੇ, ਇਸ ਵਿੱਚ ਕੋਈ ਸ਼ੱਕ ਨਹੀਂ ਹੈ, ਪਰ ਸਮੇਂ ਦੇ ਨਾਲ ਉਹਨਾਂ ਦੇ ਬਿਆਨਾਂ ਦੇ ਕਾਰਨ ਉਹਨਾਂ ਦੀ ਜਿਹੜੀ ਪੋਲਿਟਿਕਸ ਹੈ ਉਹ ਜ਼ਰੂਰ ਫਿੱਕੀ ਪਈ ਹੈ। ਤੇ ਪਹਿਲਾਂ ਜਦੋਂ ਕਾਂਗਰਸ ਦੇ ਵਿੱਚ ਸੀ ਰਵਨੀਤ ਬਿੱਟੂ, ਉਦੋਂ ਰਾਹੁਲ ਗਾਂਧੀ ਦੇ ਬਹੁਤ ਚਹੇਤੇ ਲੀਡਰਾਂ ਦੇ ਵਿੱਚੋਂ ਉਹਨਾਂ ਦਾ ਨਾਮ ਆਉਂਦਾ ਸੀ, ਉਹਨਾਂ ਦੀ ਪੋਲਿਟਿਕਸ ਜਿਹੜੀ ਹੈ ਕਾਂਗਰਸ ਦੇ ਵਿੱਚ ਰਹਿ ਕੇ ਹੀ ਚਮਕੀ ਹੈ। ਲੇਕਿਨ ਜਦੋਂ ਦੋ ਹਜ਼ਾਰ ਚੌਵੀ ਦੇ ਚੋਣਾਂ ਤੋਂ ਠੀਕ ਪਹਿਲਾਂ ਉਹ ਬੀਜੇਪੀ ਜੁਆਇਨ ਕਰਦੇ ਨੇ ਤੇ ਜਿਸ ਤਰ੍ਹਾਂ ਦੇ ਉਹਨਾਂ ਦੇ ਬਿਆਨ ਸਾਹਮਣੇ ਆਉਂਦੇ ਨੇ, ਉਸੇ ਲੋਕ ਜੋ ਨੇ ਉਹ ਵੀ ਉਹਨਾਂ ਨਾਲ ਜ਼ਿਆਦਾ ਸਹਿਮਤ ਨਹੀਂ ਹੁੰਦੇ, ਕਿਉਂਕਿ ਇੱਕ ਵਾਰ ਜਦੋਂ ਤੁਸੀਂ ਪਾਰਟੀ 'ਚ ਹੁੰਦੇ ਹੋ ਉਦੋਂ ਤੁਸੀਂ ਕਾਂਗਰਸ ਦੇ ਸੋਹਲੇ ਗਾਉਂਦੇ ਹੋ, ਉਦੋਂ ਤੁਸੀਂ ਕਾਂਗਰਸ ਦੀ ਬਹੁਤ ਤਾਰੀਫ ਕਰਦੇ ਹੋ, ਤੇ ਹੁਣ ਜਦੋਂ ਤੁਸੀਂ ਪਾਰਟੀ ਛੱਡਦੇ ਹੋ ਤੇ ਅਚਾਨਕ ਤੁਹਾਨੂੰ ਕਾਂਗਰਸ ਬੁਰੀ ਲੱਗਣੀ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਰਾਹੁਲ ਗਾਂਧੀ ਦੀ ਸਟੇਟਮੈਂਟ ਕੋਈ ਬਹੁਤ welcome ਨਹੀਂ ਹੋਈ, ਇਹ ਨਹੀਂ ਕਿ ਰਵਨੀਤ ਬਿੱਟੂ ਦੀ ਪੋਲਿਟਿਕਸ ਐਕਸੈਪਟੈਂਸ ਉਹਨਾਂ ਦੀ ਪੋਲਿਟਿਕਸ ਤੇ ਨਹੀਂ ਤੇ ਰਾਹੁਲ ਗਾਂਧੀ ਦੀ ਪੋਲਿਟਿਕਸ ਤੇ ਵੀ ਜ਼ਿਆਦਾ ਇੱਥੇ ਐਕਸੈਪਟੈਂਸ ਨਹੀਂ ਹੈ। ਇਸ ਤਰ੍ਹਾਂ ਦੇ ਸ਼ਬਦ ਵਰਤਣਾ, ਇਸ ਤਰ੍ਹਾਂ ਦੇ ਨਿੱਜੀ ਬਿਆਨ ਦੇਣਾ, ਕਿਸੇ ਨੂੰ ਟ੍ਰੇਟਰ ਕਹਿਣਾ, ਇਹ ਪੋਲਿਟਿਕਸ ਦੇ ਵਿੱਚ ਵਰਤਾਰਾ ਜੋ ਹੈ ਉਹ ਗਲਤ ਹੈ। ਤੁਸੀਂ ਵਿਚਾਰਧਾਰਾ ਦੀ ਲੜਾਈ ਲੜ ਸਕਦੇ ਹੋ, ਪਰ ਦੇਸ਼ ਦਾ ਦੁਸ਼ਮਣ ਕਿਸੇ ਨੂੰ ਕਹਿਣਾ, ਨੰਬਰ ਇੱਕ ਅੱਤਵਾਦੀ ਕਹਿਣਾ ਜਾਂ ਕਿਸੇ ਨੂੰ ਗੱਦਾਰ ਟ੍ਰੇਟਰ ਕਹਿ ਕੇ ਸੰਬੋਧਿਤ ਕਰਨਾ, ਇਹ ਜਿਹੜੀ ਪੋਲਿਟਿਕਸ ਹੈ ਲੰਬੀ ਦੇਰ ਤੱਕ ਨਹੀਂ ਚੱਲਦੀ। ਸੋ ਅੱਜ ਜਿਸ ਤਰੀਕੇ ਨਾਲ ਰਵਨੀਤ ਬਿੱਟੂ ਦਾ ਮਖੌਲ ਉਡਾਇਆ ਗਿਆ, ਫਿਰ ਰਵਨੀਤ ਬਿੱਟੂ ਨਾਲ ਰਾਹੁਲ ਗਾਂਧੀ ਨੇ ਹੱਥ ਮਿਲਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨੇ ਹੱਥ ਨਹੀਂ ਮਿਲਾਇਆ। ਉਹਨਾਂ ਨੇ ਆਪਣੇ ਵੱਲੋਂ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ। ਰਾਹੁਲ ਗਾਂਧੀ ਇੱਕ ਵੱਡੇ ਲੀਡਰ ਨੇ ਤੇ ਰਵਨੀਤ ਬਿੱਟੂ ਦੇ ਬੌਸ ਰਹੇ ਨੇ ਇੱਕ ਵਕਤ, ਪਰ ਹੁਣ ਰਵਨੀਤ ਬਿੱਟੂ ਪੂਰੇ ਬੀਜੇਪੀ ਦੇ ਰੰਗ ਦੇ ਵਿੱਚ ਰੰਗੇ ਹੋਏ ਨੇ ਤੇ ਇੱਕ ਬੀਜੇਪੀ ਦਾ ਵੀ ਸਟੈਂਡ ਰਵਨੀਤ ਬਿੱਟੂ ਨੂੰ ਲੈ ਕੇ ਦੇਖਣ ਨੂੰ ਮਿਲ ਰਿਹਾ। ਪਰ ਇਹ ਪੋਲਿਟਿਕਸ ਜਿਹੜੀ ਹੈ ਇਹ ਪੰਜਾਬ 'ਚ ਕੰਮ ਕਰੇਗੀ, ਜਿਸ ਤਰੀਕੇ ਨਾਲ ਬੀਜੇਪੀ ਇਸ ਨੂੰ ਪ੍ਰਚਾਰ ਰਹੀ ਹੈ ਉਹ ਜ਼ਿਆਦਾ ਨਹੀਂ ਲੱਗਦਾ। ਸੋ ਇਸ ਨੂੰ ਇੱਕ ਪੋਲੀਟੀਕਲ ਸੰਦਰਭ ਦੇ ਵਿੱਚ ਹੀ ਦੇਖਿਆ ਜਾ ਰਿਹਾ, ਕੋਈ ਐਸਾ ਬਿਆਨ ਨਹੀਂ ਲਿਆ ਜਾ ਰਿਹਾ ਕਿ ਬਈ ਕਿਸੇ ਲੀਡਰ ਨੂੰ ਐਸਾ ਕਹਿ ਦਿੱਤਾ ਤੇ ਇਸ ਨਾਲ ਪੰਜਾਬ ਦੀਆਂ ਭਾਵਨਾਵਾਂ ਆਹਤ ਹੋਈਆਂ ਨੇ, ਇਸ ਤਰੀਕੇ ਨਾਲ ਨਹੀਂ ਦੇਖਿਆ ਜਾ ਰਿਹਾ ਮੋਟੇ ਤੌਰ ਤੇ।
ਵਿਰਕ ਸਾਹਿਬ, ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰੋ। ਤੁਸੀਂ ਪੰਜਾਬ ਪਚਾਨਵੇਂ ਦਾ ਜ਼ਿਕਰ ਕੀਤਾ ਹੈ, ਬੀਜੇਪੀ ਕਹਿੰਦੀ ਹੈ ਕਿ ਇਹ ਸਿੱਖਾਂ ਦੀਆਂ ਭਾਵਨਾਵਾਂ ਨੂੰ ਬਹੁਤ ਵੱਡੀ ਠੇਸ ਵੱਜੀ। ਤੁਸੀਂ ਹਰਦੀਪ ਪੁਰੀ ਸਾਹਿਬ ਦੀ ਗੱਲ ਕੀਤੀ, ਉਹਨੀ ਪ੍ਰੈਸ ਵਾਰਤਾ ਦੇ ਵਿੱਚ ਬਹੁਤ ਤਿੱਖੇ ਸ਼ਬਦਾਂ ਦਾ ਇਸਤੇਮਾਲ ਕੀਤਾ। ਪੰਜਾਬ ਪਚਾਨਵੇਂ ਲਗਾਤਾਰ ਅੜੇਸ ਬਣੀ ਪਈ ਹੈ, ਜਿਨ੍ਹਾਂ ਦੇ ਵੱਲੋਂ ਬਣਾਈ ਗਈ ਉਹ ਵੀ ਤਰਲੇ ਮਿੰਨਤਾਂ ਕਰਕੇ ਅੱਕ ਕੇ ਹਾਰ ਗਏ। ਉਹ ਕਹਿੰਦੇ ਕਿ ਭਾਈ ਅਸੀਂ ਹੁਣ ਗੱਲ ਹੀ ਨਹੀਂ ਕਰਨੀ ਇਹਦੇ ਉੱਪਰ, ਸਰਕਾਰ ਨੇ ਜਿਵੇਂ ਜੋ ਕਰਨਾ ਕਰ ਸਕਦੀ ਹੈ। ਇੱਕ ਪਾਸੇ ਸਿੱਖਾਂ ਦੇ ਨਾਲ ਸਦਭਾਵਨਾ ਜ਼ਾਹਰ ਕਰਨ ਦੀ ਕੋਸ਼ਿਸ਼ ਬੀਜੇਪੀ ਵੱਲੋਂ ਕੀਤੀ ਜਾ ਰਹੀ ਹੈ, ਦੂਸਰੇ ਪਾਸੇ ਪੰਜਾਬ ਪਚਾਨਵੇਂ ਨੂੰ ਰੋਕ ਕੇ ਰੱਖਣਾ, ਕੀ ਇਹ ਦੋਹਰੀ ਮਾਨਸਿਕਤਾ ਕਿਤੇ ਨਾ ਕਿਤੇ ਪੇਸ਼ ਕਰਨ ਦੀ ਕੋਸ਼ਿਸ਼ ਦੇ ਵਿੱਚ ਬੀਜੇਪੀ ਲੱਗੀ ਹੋਈ ਹੈ ਕਿ ਇੱਕ ਪਾਸੇ ਪੋਲਿਟਿਕਸ ਕਰੋ ਸਿੱਖਾਂ ਦੇ ਨਾਮ ਦੇ ਉੱਪਰ, ਸਿੱਖ ਚਿਹਰੇ ਪੰਜਾਬ ਦੇ ਵਿੱਚੋਂ ਪੱਟੋ, ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਓ, ਦੂਸਰੇ ਪਾਸੇ ਜੇਕਰ ਸਿੱਖਾਂ ਦੀ ਗੱਲ ਭਾਵੇਂ ਬੰਦੀ ਸਿੱਖਾਂ ਨੂੰ ਛੱਡਣ ਦੀ ਹੋਵੇ, ਪੰਜਾਬ ਪਚਾਨਵੇਂ ਨੂੰ ਰਿਲੀਜ਼ ਕਰਨ ਦੀ ਹੋਵੇ, ਉਸ ਗੱਲ ਦੇ ਉੱਪਰ ਕਿਸੇ ਤਰੀਕੇ ਲੱਤ ਲਾਉਂਦੇ ਬੀਜੇਪੀ ਨਜ਼ਰ ਨਹੀਂ ਆਉਂਦੀ?
ਬਿਲਕੁਲ, ਮੈਂ ਸ਼ੇਰਗਿੱਲ ਜੀ ਉਹੀ ਬੇਨਤੀ ਕੀਤੀ ਹੈ ਕਿ ਜਿਹੜੀ ਪੰਜਾਬ ਪਚਾਨਵੇਂ ਫਿਲਮ ਹੈ ਉਹਨੂੰ ਰੋਕ ਕੇ ਕਿਉਂ ਰੱਖਿਆ ਹੋਇਆ?
ਹੂੰ
ਸਭ ਤੋਂ ਵੱਡਾ ਤਾਂ ਵਿਸ਼ਾ ਇਹ ਹੈ ਕਿ ਜਦ ਉਹ ਜਿਹੜੀ ਫਿਲਮ ਹੈ ਉਹ ਸਿੱਧੀ ਤੋਂ ਸਿੱਧੀ ਜੇ ਉਸ ਵੇਲੇ ਵੇਖਿਆ ਜਾਵੇ, ਜਿਸ ਸਮੇਂ ਦੇ ਆਧਾਰ ਤੇ ਉਹ ਫਿਲਮ ਬਣੀ ਹੈ, ਉਹ ਤਾਂ ਕਾਂਗਰਸ ਦਾ ਕਾਰਜਕਾਲ ਸੀ, ਉਹ ਤਾਂ ਬੇਅੰਤ ਸਿੰਘ ਦਾ ਕਾਰਜਕਾਲ ਸੀ।
ਹੂੰ
ਜਿਸ ਹਿਸਾਬ ਨਾਲ ਖਾਲੜਾ ਸਾਹਿਬ ਦੀ ਬੀਜੇਪੀ ਨੂੰ ਕੀ ਪਰੇਸ਼ਾਨੀ ਹੈ ਕਿ ਕਿਤੇ ਨਾ ਕਿਤੇ ਬਿੱਟੂ ਕਰਕੇ ਰੋਕੀ ਹੋਈ ਹੈ ਉਹ ਫਿਲਮ?
ਹੂੰ
ਮੈਂ ਤਾਂ ਇਸ ਗੱਲ ਨੂੰ ਸਮਝਦਾ, ਇੱਕ ਸਿੱਖ ਹੋਣ ਦੇ ਨਾਤੇ ਵੀ ਇਹ ਗੱਲ ਨੂੰ ਸਮਝਦਾ ਕਿ ਉਹ ਰਵਨੀਤ ਬਿੱਟੂ ਦਾ ਜਿਹੜਾ ਪਰਿਵਾਰ ਦੇ ਵਿੱਚੋਂ ਜਿਹੜੇ ਉਹਨਾਂ ਦੇ ਦਾਦੇ ਨੇ ਜੋ ਕੁਝ ਕੀਤਾ, ਉਸੇ ਆਧਾਰ ਤੇ ਜਸਵੰਤ ਸਿੰਘ ਖਾਲੜਾ ਸਾਹਿਬ ਨੇ ਉਸੇ ਰਾਜ ਦੀ ਜਿਹੜੀ ਉਹ ਜਿਹੜੀ ਨੌਜਵਾਨਾਂ ਦੀਆਂ ਲਾਸ਼ਾਂ ਲੱਭਣ ਦੀ ਗੱਲ, ਉਹਨਾਂ ਨੂੰ ਉਹਨਾਂ ਦੇ ਵਾਰਸ ਲੱਭਣ ਦੀ ਗੱਲ ਜਿਹੜੀ ਮੁੱਦੇ ਚੁੱਕੇ ਤੇ ਉਹਨਾਂ ਨੂੰ ਮਾਰ ਮੁਕਾਇਆ ਗਿਆ, ਉਹਨਾਂ ਨੂੰ ਵੀ ਇੱਕ ਲਾਸ਼ ਬਣਾ ਦਿੱਤਾ ਗਿਆ, ਉਸੇ ਆਧਾਰ ਤੇ ਉਹ ਫਿਲਮ ਬਣੀ ਹੈ।
ਹੂੰ
ਤੇ ਕਿ ਬੀਜੇਪੀ ਨੂੰ ਕੀ ਤਕਲੀਫ ਹੈ ਜਾਂ ਕਿਉਂ ਨਹੀਂ ਸੈਂਸਰ ਬੋਰਡ ਉਹਨੂੰ ਲਾਗੂ ਕਰ ਰਿਹਾ, ਕਿਉਂ ਉਹਦੇ ਤੇ ਕੱਟ ਲਾਏ ਜਾ ਰਹੇ ਹੈ? ਇਹ ਵਿਸ਼ਾ ਅਸੀਂ ਬੜੇ ਚਿਰ ਤੋਂ ਮੰਗ ਕਰ ਰਹੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਸ ਮੁੱਦੇ ਨੂੰ ਬੜੀ ਵਾਰ ਉਠਾ ਚੁੱਕੀ ਹੈ, ਹੋਰ ਵੀ ਸਿੱਖ ਸੰਗਤਾਂ ਜਿਹੜੀਆਂ ਬੜੀ ਵਾਰ ਮੰਗ ਕਰਦੀਆਂ ਨੇ। ਪਰ ਇੱਥੇ ਇਹ ਗੱਲ ਦੀ ਬੜੀ ਹੈਰਾਨੀ ਮਹਿਸੂਸ ਹੁੰਦੀ ਹੈ ਸਿੱਖ ਜਗਤ ਦੇ ਵਿੱਚ ਕਿ ਫਿਲਮ ਜਿਹੜੀ ਹੈ ਉਹ ਉਸ ਵੇਲੇ ਦੇ ਕਾਂਗਰਸ ਦੇ ਜੋ ਕਾਰਜਕਾਲ ਦੇ ਵਿੱਚ ਸਿੱਖਾਂ ਦੇ ਨਾਲ ਵਾਪਰਿਆ ਉਹਦੇ ਆਧਾਰ ਤੇ ਬਣੀ ਹੈ, ਤੇ ਬੀਜੇਪੀ ਨੂੰ ਕੀ ਤਕਲੀਫ ਹੈ? ਬੀਜੇਪੀ ਕਿਉਂ ਨਹੀਂ ਰਿਲੀਜ਼ ਕਰ ਰਹੀ? ਜਿਹੜੇ ਸਾਡੇ ਸਿੱਖ ਚਿਹਰੇ ਨੇ, ਪੁਰੀ ਸਾਹਿਬ ਨੇ, ਸਿਰਸਾ ਸਾਹਿਬ ਨੇ, ਇਹ ਕਿਉਂ ਨਹੀਂ ਆਵਾਜ਼ ਬੁਲੰਦ ਕਰਦੇ?
ਕਿਉਂ ਨਹੀਂ ਉਹਨੂੰ ਰਿਲੀਜ਼ ਉਹ ਕਰਨ ਦੇ ਵਿੱਚ ਜਿਹੜਾ ਵੱਡਾ ਆਪਦਾ ਰੋਲ ਅਦਾ ਕਰਦੇ, ਤਾਂ ਜੋ ਜਿਹੜੇ ਸਾਡੀ ਸਿੱਖ ਨੌਜਵਾਨੀ, ਜਦੋਂ ਅਸੀਂ ਇਸ ਗੱਲ ਨੂੰ ਸੋਚਦੇ ਹਾਂ ਕਿ ਸਾਡਾ ਡਿਜੀਟਲ ਪ੍ਰਚਾਰ ਵੀ ਹੋਣਾ ਚਾਹੀਦਾ, ਸਾਡੇ ਲੋਕਾਂ ਨੂੰ ਪਤਾ ਲੱਗੇ ਕਿ ਸਾਡੇ ਪਿਛੋਕੜ ਦੇ ਵਿੱਚ ਕੀ ਕੀ ਵਾਪਰਿਆ, ਤੇ ਉਹ ਜਿਹੜੀਆਂ ਚੀਜ਼ਾਂ ਨੇ, ਜਿਹੜਾ ਮਾਧਿਅਮ ਹੈ ਉਹ ਸੰਗਤ ਦੇ ਸਾਹਮਣੇ ਵੀ ਆਉਣਾ ਚਾਹੀਦਾ ਕਿ ਉਸ ਵੇਲੇ ਜਿਹੜੀ ਸਾਡੀ ਹੁਣ ਅੱਜ ਦੀ ਨੌਜਵਾਨ ਪੀੜ੍ਹੀ ਹੈ ਉਹਨੂੰ ਪਤਾ ਹੀ ਨਹੀਂ ਹੈ। ਜਿਹੜਾ ਅੱਜ ਵੀਹ ਬਾਈ ਸਾਲ ਦਾ ਬੱਚਾ ਹੈ ਜਾਂ ਪੱਚੀ ਸਾਲ ਦਾ, ਉਹਨੂੰ ਇਸ ਗੱਲ ਬਾਰੇ ਨਹੀਂ ਇੰਨੀ ਜਾਣਕਾਰੀ ਹੈਗੀ ਵੀ ਉਹ ਦੁਖਾਂਤ ਕਿੱਡਾ ਵੱਡਾ ਸੀ, ਉਸ ਵੇਲੇ ਹੋਇਆ ਕੀ, ਉਸ ਵੇਲੇ ਦੇ ਜਿਹੜੇ ਚੁੱਲ੍ਹੇ ਬੁਝੇ ਹੋਏ ਆ ਉਹਨਾਂ ਦੇ। ਸ਼ੇਰਗਿੱਲ ਜੀ, ਮੈਂ ਇੱਕ ਸੱਚੀ ਸੱਚੀ ਕਹਾਣੀ ਤੁਹਾਨੂੰ ਸੁਣਾ ਦਿਆਂ ਕਿ ਸ਼ਾਮ ਨੂੰ ਪਿੰਡਾਂ ਦੇ ਵਿੱਚ ਇੱਕ ਪੰਜਾਬ ਹੋਮਗਾਰਡ ਦਾ ਮੁਲਾਜ਼ਮ ਵੀ ਕਿਤੇ ਵਰਦੀ ਪਾ ਕੇ ਗੇੜਾ ਪਾ ਲੈਂਦੇ ਸੀ ਤੇ ਮਾਵਾਂ ਬੂਹੇ ਮਾਰ ਲੈਂਦੀਆਂ ਹੁੰਦੀਆਂ ਸੀ ਵੀ ਪਤਾ ਨਹੀਂ ਸਾਡੇ ਕਿਸੇ ਬੱਚੇ ਨੂੰ ਫੜ ਕੇ ਲੈ ਜਾਣਾ ਤੇ ਇਹਦੇ ਨਾਲ ਖਰੇ ਕਿਹੜਾ ਕੋਈ ਜਿਹੜਾ ਇਹਦੇ ਨਾਲ ਵਾਕਿਆ ਕੋਈ ਵਾਪਰ ਜਾਣਾ। ਆਹ ਹਾਲਾਤ ਸਨ ਪੰਜਾਬ ਦੇ, ਕੋਈ ਉੱਚੀ ਸਾਹ ਨਹੀਂ ਸੀ ਕੱਢਦਾ ਹੁੰਦਾ, ਸ਼ਾਮ ਨੂੰ ਕੋਈ ਘਰੋਂ ਬਾਹਰ ਨਹੀਂ ਨਿਕਲਦਾ ਹੁੰਦਾ। ਜੇ ਕੋਈ ਬੱਚਾ ਕੇਸਰੀ ਦਸਤਾਰ ਸਜਾ ਕੇ ਪੜ੍ਹਨ ਚਲਾ ਗਿਆ ਜਾਂ ਕਿਤੇ ਸ਼ਹਿਰ ਬਾਹਰ ਕਿਤੇ ਚਲਾ ਗਿਆ ਤੇ ਮਾਪਿਆਂ ਨੂੰ ਸਭ ਤੋਂ ਵੱਧ ਚਿੰਤਾ ਹੁੰਦੀ ਸੀ ਵੀ ਕਿਹੜੇ ਵੇਲੇ ਸਾਡਾ ਬੱਚਾ ਘਰੇ ਆ ਜਾਵੇ। ਨਹੀਂ ਤਾਂ ਬਹੁਤ ਸਾਰੀਆਂ ਜਿਹੜੀਆਂ ਮੈਂ ਪਹਿਲਾਂ ਬੇਨਤੀ ਕਰਤੀ ਕਿ ਜਸਵੰਤ ਸਿੰਘ ਖਾਲੜਾ ਨੇ ਕਿੰਨੀਆਂ ਉਹ ਲਾਸ਼ਾਂ ਜਿਹੜੀਆਂ ਲੱਭੀਆਂ ਜਿਨ੍ਹਾਂ ਨੂੰ ਬੇਵਾਰਸ ਕਿਹਾ ਗਿਆ, ਉਹ ਨਹਿਰਾਂ ਦੇ ਕੰਢਿਆਂ ਦੇ ਉੱਤੇ, ਉਹ ਰੇਲ ਦੀਆਂ ਪਟੜੀਆਂ ਦੇ ਉੱਤੇ, ਉਹ ਸੂਹਿਆਂ ਦੇ ਕੰਢਿਆਂ ਦੇ ਉੱਤੇ, ਉਹ ਨਹਿਰਾਂ ਦੇ ਕੰਢਿਆਂ ਦੇ ਉੱਤੇ, ਉਹ ਪਤਾ ਨਹੀਂ ਕਿਹੜੀਆਂ ਕਿਹੜੀਆਂ ਇਹੋ ਜਿਹੀਆਂ ਜਿਹੜੀਆਂ ਲੋਕਾਂ ਵਾਲੀਆਂ ਥਾਵਾਂ ਸੀ ਜਿੱਥੇ ਉਹ ਕਿੰਨੇ ਜਿਹੜੇ ਹੈ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਨੌਜਵਾਨਾਂ ਨੂੰ ਮਾਰਿਆ ਗਿਆ। ਤੇ ਤੁਸੀਂ ਆਪਦੇ ਅੱਖੀਂ ਸ਼ੇਰਗਿੱਲ ਜੀ ਵੇਖਿਆ ਹੋਣਾ।
ਅੱਛਾ, ਬੀਜੇਪੀ ਦਾ ਇਹਦੇ ਪਿੱਛੇ ਮੰਤਵ ਵਿਰਕ ਸਾਹਿਬ ਕੀ ਸਮਝਦੇ ਹੋ? ਮੰਤਵ ਇਹ ਲੱਗਦਾ ਹੈ ਕਿ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਸ਼ਾਇਦ ਵੀਹ ਸੌ ਸਤਾਈ ਦੇ ਵਿੱਚ ਉਹਨਾਂ ਦੇ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਣਾ ਹੈ, ਉਹਨਾਂ ਦੇ ਪਰਿਵਾਰ ਦੇ ਨਾਲ punjab ਪਚਾਨਵੇਂ ਦਾ ਸਰੋਕਾਰ ਵੀ ਲੱਗਦਾ, ਜਿਵੇਂ ਤੁਸੀਂ ਕਹਿ ਰਹੇ ਹੋ। ਹੋ ਸਕਦਾ ਫਿਲਮ ਦੇ ਵਿੱਚ ਹੋਰ ਤਰੀਕੇ ਦੇ ਨਾਲ ਕੋਈ ਪੇਸ਼ਕਾਰੀ ਕੀਤੀ ਗਈ ਹੋਵੇ, ਪਰ ਇਹ ਸਾਰੀਆਂ ਚੀਜ਼ਾਂ ਨੂੰ ਇਸੇ ਕਰਕੇ ਰੋਕਿਆ ਗਿਆ ਕਿ ਉਹ ਰਵਨੀਤ ਬਿੱਟੂ ਵੱਡਾ ਚਿਹਰਾ ਨੇ, ਪੰਜਾਬ ਵਾਲੇ ਪਾਸੇ ਪੋਲਿਟਿਕਸ ਜਿਹੜੀ ਹੈ ਉਹ ਬੀਜੇਪੀ ਰਵਨੀਤ ਸਿੰਘ ਬਿੱਟੂ ਹੋਰਾਂ ਦੇ ਨਾਮ ਦੇ ਉੱਪਰ ਹੀ ਖੇਡਣ ਦੀ ਕੋਸ਼ਿਸ਼ ਕਰ ਰਹੀ ਹੈ।
ਨਹੀਂ ਨਹੀਂ, ਕੋਈ ਇਹ ਗੱਲ ਨਹੀਂ ਆਪਾਂ ਕਹਿ ਸਕਦੇ ਕਿ ਰਵਨੀਤ ਬਿੱਟੂ ਨੂੰ ਕੋਈ ਐਡਾ ਵੱਡਾ ਬੀਜੇਪੀ ਦੇ ਵਿੱਚ ਕੋਈ ਚਿਹਰਾ ਬਣਾ ਕੇ ਉਹਨਾਂ ਨੇ ਪੇਸ਼ ਕਰਨਾ ਜਾਂ ਕਿਵੇਂ ਹੈ। ਪਰ ਜਿਹਦੇ ਆਹ ਗੱਲਾਂ ਨੇ ਨਾ ਜਿਹੜੀਆਂ, ਜੇ ਆਪਾਂ ਸਿਆਸੀ ਤੌਰ ਤੇ ਵੇਖਿਆ ਜਾਵੇ ਤੇ ਬਿੱਟੂ, ਰਵਨੀਤ ਬਿੱਟੂ ਤੋਂ ਵੱਡੇ ਵੱਡੇ ਕਈ ਕੱਦਾਵਰ ਨੇਤਾ ਜਿਹੜੇ ਹੈ ਉਹ ਪੰਜਾਬ ਦੇ ਵਿੱਚ ਬੀਜੇਪੀ ਕੋਲ ਹੈਗੇ ਆ। ਬਿੱਟੂ ਤਾਂ ਇੱਕ ਚਲੋ ਦੂਜੀਆਂ ਪਾਰਟੀਆਂ ਚੋਂ ਆਇਆ ਹੋਇਆ ਹੈ, ਮੈਨੂੰ ਨਹੀਂ ਲੱਗਦਾ ਕਿ ਜੇ ਇਸ ਤੋਂ ਵੱਧ ਕੋਈ ਜਿਹੜੀ ਉਹਦੀ ਹੋਰ ਪਛਾਣ ਬਣਾਉਣ ਦੀ ਬੀਜੇਪੀ ਸੋਚੇਗੀ। ਪਰ ਇੱਥੇ ਇੱਕ ਸ਼ੱਕ, ਇੱਕ ਮਨਸ਼ਾ ਜ਼ਰੂਰ ਮੈਂ ਦੇਖਣ ਦੇ ਵਿੱਚ ਆਉਣਾ ਹੈ ਕਿ ਜਿਹੜੀ ਪਚਾਨਵੇਂ ਫਿਲਮ ਹੈ, ਪੰਜਾਬ ਪਚਾਨਵੇਂ ਫਿਲਮ, ਇਹਨੂੰ ਰਿਲੀਜ਼ ਕਿਉਂ ਨਹੀਂ ਕੀਤਾ ਜਾ ਰਿਹਾ? ਮੈਂ ਅੱਜ ਦੇ ਜਿਹੜੇ ਬੋਲਬਾਣੀ ਇਹਨਾਂ ਦੀ ਹੈ, ਜਿਹੜੀ ਆਪਸ ਵਿੱਚ ਇਹਨਾਂ ਨੇ ਗਦਾਰ ਦੀਆਂ ਟਿੱਪਣੀਆਂ ਕੀਤੀਆਂ ਇੱਕ ਦੂਜੇ ਦੇ ਪਰਿਵਾਰਾਂ ਨੂੰ, ਜਿਵੇਂ ਰਵਨੀਤ ਬਿੱਟੂ ਨੇ ਕਿਹਾ ਕਿ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਇਹਨਾਂ ਨੇ ਦਰਬਾਰ ਸਾਹਿਬ 'ਚ ਗੋਲੀਆਂ ਵੱਜੀਆਂ, ਇਹਨਾਂ ਵੱਲੋਂ ਕਾਂਗਰਸ ਤੇ ਉਹਨੇ ਹਮਲਾ ਕੀਤਾ। ਪਰ ਰਵਨੀਤ ਬਿੱਟੂ ਦੱਸੇ ਕਿ ਤੁਹਾਡਾ ਪਰਿਵਾਰ ਉਸ ਵੇਲੇ ਕਿੱਥੇ ਸੀ?
ਤੁਸੀਂ ਕੀ ਕੀਤਾ? ਤੁਸੀਂ ਉਸ ਗੱਲ ਨੂੰ, ਹਮਲੇ ਨੂੰ ਰੋਕਣ ਵਾਸਤੇ ਕੀ ਕੀਤਾ, ਜਾਂ ਉਸ ਤੋਂ ਬਾਅਦ ਤੁਹਾਡੇ ਪਰਿਵਾਰ ਨੇ ਪੰਜਾਬ ਤੇ ਸਿੱਖਾਂ ਦੇ ਨਾਲ ਕੀ ਕੀਤਾ? ਗੱਲ ਤਾਂ ਸਾਰੀ ਸੋਚਣ ਵਾਲੀ ਮੇਰੇ ਜਿਹੜੀ ਜ਼ਹਿਨੀਅਤ ਵਿੱਚ ਗੱਲ ਹੈ ਕਿ ਇਸ ਗੱਲ ਨੂੰ ਬੰਦਾ ਕੋਈ ਵੀ ਹੈ, ਜੇ ਮੈਂ ਕੋਈ ਗੁਨਾਹ ਕੀਤਾ, ਮੇਰੇ ਪਰਿਵਾਰ ਨੇ ਕੋਈ ਗੁਨਾਹ ਕੀਤਾ, ਤੇ ਜਦੋਂ ਮੈਂ ਦੂਜੇ ਬੰਨੇ ਜਾ ਕੇ ਉਸ ਗੁਨਾਹ ਦੀ ਪੁਸ਼ਟੀ ਕਰਦਾ ਹਾਂ, ਉਸ ਗੁਨਾਹ ਨੂੰ ਮੰਨਦਾ ਹੈ ਵੀ ਮੇਰੀ ਪਾਰਟੀ ਨੇ ਆਹ ਫਲਾਣੀ ਜਿਹੜੀ ਪਾਰਟੀ ਸੀ ਉਹਨੇ ਆਹ ਕੁਛ ਕੀਤਾ, ਤੇ ਇਹਦਾ ਮਤਲਬ ਮੈਂ ਉਸ ਵੇਲੇ ਭਾਈਵਾਲ ਨਾਲ ਸਾਂ। ਤੇ ਅੱਜ ਜਿਹੜੇ ਕੋਈ ਲੀਡਰ ਉਹਦੇ ਪਿੱਛੇ ਆ ਕੇ ਪਿੱਠ ਥਾਪੜ ਰਹੇ ਆ, ਮੈਂ ਉਹਨਾਂ ਨੂੰ ਬੇਨਤੀ ਜ਼ਰੂਰ ਕਰਦਾ, ਖਾਸ ਕਰਕੇ ਮੈਂ ਪਚਾਨਵੇਂ ਫਿਲਮ ਪਚਾਨਵੇਂ ਜਿਹੜੀ ਪੰਜਾਬ ਦਾ ਜਿਹੜੀ ਜ਼ਿਕਰ ਕੀਤਾ, ਉਹ ਤਾਂ ਮੈਂ ਜ਼ਿਕਰ ਕੀਤਾ ਹੈ ਕਿ ਜਿਹੜਾ ਤੁਸੀਂ ਦੇਸ਼ ਭਗਤੀ ਦੀ ਗੱਲ ਕਰ ਰਹੇ ਹੋ, ਦੇਸ਼ ਸੇਵਾ ਦੀ ਗੱਲ ਕਰ ਰਹੇ ਹੋ, ਹਰਦੀਪ ਪੁਰੀ ਜੀ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਕਿਰਪਾ ਕਰਕੇ ਤੁਸੀਂ ਉਹ ਲੋਕਾਂ ਦੇ ਸਾਹਮਣੇ ਸੱਚ ਲਿਆਓ, ਫਿਰ ਪੰਜਾਬ ਦੇ ਲੋਕ ਦੱਸਣਗੇ ਕਿ ਜਿਹੜਾ ਕੁਛ ਇਸ ਫਿਲਮ 'ਚ ਵਿਖਾਇਆ ਗਿਆ ਉਹ ਦੇਸ਼ ਸੇਵਾ ਸੀ ਕਿ ਨਹੀਂ ਸੀ। ਲੋਕਾਂ ਨੂੰ ਪਤਾ ਤਾਂ ਲੱਗੇ ਨਾ ਸੱਚਾਈ ਵੀ ਕੌਣ ਦੇਸ਼ ਭਗਤ ਹੈ, ਕਿਹਨੇ ਦੇਸ਼ ਸੇਵਾ ਕੀਤੀ ਹੈ ਤੇ ਕਿਹਨੇ ਪੰਜਾਬ ਦੀ ਸਿੱਖ ਨੌਜਵਾਨੀ ਤੇ ਅਤਿਆਚਾਰ ਕੀਤਾ। ਤੇ ਖਾਸ ਕਰਕੇ ਜਿਹੜੇ ਦੋਵੇਂ ਪਰਿਵਾਰ ਹੀ ਆਪੋ ਆਪਣੇ ਪੂਰਵਜਾਂ ਨੂੰ ਸ਼ਹੀਦ ਗਰਦਾਨ ਰਹੇ ਆ ਕਿ ਸ਼ਹੀਦ ਨੇ ਸਾਡੇ, ਉਹ ਭਾਈ ਤੁਹਾਡੇ ਲੋਕਾਂ ਨੇ ਸਾਡੇ ਸਿੱਖਾਂ ਤੇ ਅਤਿਆਚਾਰ ਕਰਕੇ ਜੇਕਰ ਉਹਨਾਂ ਦੇ ਉੱਤੇ ਕੋਈ ਗੱਲ ਹੋਈ ਤਾਂ ਤੁਸੀਂ ਉਹਨੂੰ ਸ਼ਹੀਦੀ ਦਾ ਨਾਂ ਦੇ ਰਹੇ ਹੋ। ਫਿਰ ਇੱਕ ਬੰਨੇ ਉਹ ਸਿੱਖਾਂ ਦੀਆਂ ਵੋਟਾਂ ਵੀ ਲੈਣੀਆਂ ਨੇ ਤੇ ਦੂਜੇ ਬੰਨੇ ਜਿਹੜੇ ਸਿੱਖਾਂ ਨੂੰ ਮਾਰਨ ਵਾਲੇ ਆ, ਸਿੱਖਾਂ ਦੇ ਜ਼ਖਮਾਂ ਦੇ ਲੂਣ ਪਾਉਣ ਵਾਲੇ ਆ, ਸਿੱਖਾਂ ਦੇ ਗੁਰਧਾਮ ਢਾਉਣ ਵਾਲੇ ਲੋਕ, ਸਿੱਖਾਂ ਦੇ ਘਰੋਂ ਕੱਢ ਕੱਢ ਕੇ ਨੌਜਵਾਨੀ ਨੂੰ ਮਾਰਨ ਵਾਲੇ ਲੋਕ, ਉਹਨਾਂ ਨੂੰ ਤੁਸੀਂ ਸ਼ਹੀਦੀ ਦੇ ਦਰਜੇ ਦੇ ਰਹੇ ਹੋ। ਇਸ ਕਰਕੇ ਮੈਂ ਬੇਨਤੀ ਕਰਦਾ ਹਰਦੀਪ ਪੁਰੀ ਜੀ ਨੇ, ਚਲੋ ਠੀਕ ਹੈ ਉਹਨਾਂ ਦੀ ਪਾਰਟੀ ਦੇ ਉਹ ਆਗੂ ਨੇ, ਮੰਤਰੀ ਨੇ, ਉਹਨਾਂ ਦੀ ਪਿੱਠ ਥਾਪੜ ਦੀ ਥਾਪੜਨ ਕੋਈ ਗੱਲ ਨਹੀਂ, ਪਰ ਇਸ ਗੱਲ ਦਾ ਜ਼ਰੂਰ ਸਪਸ਼ਟੀਕਰਨ ਦੇਣ ਕਿ ਜਿਹੜੀ ਉਹਨਾਂ ਨੇ ਦੇਸ਼ ਸੇਵਾ ਦੀ ਗੱਲ ਕੀਤੀ ਉਹ ਕਿਸ ਸੰਦਰਭ ਵਿੱਚ ਕੀਤੀ ਹੈ, ਕਿਹੜੀ ਦੇਸ਼ ਸੇਵਾ ਕੀਤੀ ਹੈ, ਕੀ ਪੰਜਾਬ ਦੀ ਸਿੱਖ ਨੌਜਵਾਨੀ ਨੂੰ ਮਾਰਨ ਵਾਲੀ ਉਹ ਦੇਸ਼ ਸੇਵਾ ਸੀ ਜਾਂ ਕੋਈ ਹੋਰ ਸੀ, ਉਹਦੇ ਬਾਰੇ ਜ਼ਰੂਰ ਇਹਨਾਂ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਹੈ।
ਹੂੰ ਅਰਸ਼ ਜੀ, ਲਾਸਟ ਸਵਾਲ ਦੇ ਨਾਲ ਆਪਾਂ ਸਮਾਪਤੀ ਵਾਲੇ ਪਾਸੇ ਨੂੰ ਜਾਣਾ ਹੈ। ਇਹ ਜਿਹੜੀ ਗੱਲਬਾਤ ਉੱਥੇ ਲੋਕ ਸਭਾ ਦੇ ਬਾਹਰਲੇ ਪਾਸੇ ਹੋਈ ਵੀ ਤੇ ਕੱਲ, ਉਸ ਗੱਲਬਾਤ ਦੇ ਨਾਲ ਦੇਸ਼ ਦੀ ਸਿਆਸਤ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਫਰਕ ਮਹਿਸੂਸ ਕੀਤਾ ਜਾ ਸਕਦਾ ਹੈ? ਕਿਉਂਕਿ ਜਿਸ ਤਰੀਕੇ ਸੱਤਾਧਾਰੀ ਪਾਰਟੀ ਹੈ, ਵਿਰੋਧੀ ਧਿਰ ਹੈ, ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ, ਉਹਨਾਂ ਦੇ ਵੱਲੋਂ ਕਹੇ ਗਏ ਬੋਲ ਦਾ ਫਰਕ ਕੌਮੀ ਪੱਧਰ ਦੇ ਉੱਪਰ ਵੀ ਪੈਂਦਾ ਹੈ ਤੇ ਪੰਜਾਬ ਦੇ ਨਾਲ ਸਰੋਕਾਰ ਰੱਖਦੇ ਬਹੁਤ ਸਾਰੇ ਲੀਡਰਸ, ਮੈਂਬਰ ਆਫ ਪਾਰਲੀਮੈਂਟ ਉੱਥੇ ਮੌਜੂਦ ਸੀ। ਰਵਨੀ ਜਿਹੜੇ ਰਵਨੀਤ ਸਿੰਘ ਬਿੱਟੂ ਸਣੇ ਆ ਗੱਲ ਕਰ ਰਹੀ ਆਪਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੀ ਜਾਂ ਫਿਰ ਜਿਸ ਤਰੀਕੇ ਗੁਰਜੀਤ ਔਜਲਾ ਹੋਰਾਂ ਦੀ, ਇਸ ਦਾ ਸਿਆਸਤ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਪ੍ਰਭਾਵ ਪਏਗਾ? ਇਹ ਮਸਲੇ ਉਠਾਏ ਕਿਉਂ ਜਾ ਰਹੇ ਨੇ? ਇਸ ਤਰੀਕੇ ਦੀ ਟੀਕਾ ਟਿੱਪਣੀ ਕਿਉਂ ਕੀਤੀ ਜਾ ਰਹੀ ਹੈ? ਜਿਹੜੀ ਅਸਲ ਗੱਲ ਹੈ ਉਹਦੇ ਉੱਪਰ ਤਾਂ ਚਰਚਾ ਕਿਤੇ ਹੋ ਹੀ ਨਹੀਂ ਰਹੀ, ਉਸ ਤੋਂ ਤਾਂ ਅੱਖੋਂ ਪਰੋਖੇ ਕੀਤਾ ਜਾ ਰਿਹਾ।
ਬਿਲਕੁਲ, ਇਹਨਾਂ ਬਿਆਨਾਂ ਜ਼ਰੀਏ ਜਿਹੜੇ ਰਾਹੁਲ ਗਾਂਧੀ ਦਾ ਬਿਆਨ ਆਇਆ, ਰਵਨੀਤ ਬਿੱਟੂ ਦਾ ਬਿਆਨ ਆਇਆ, ਇਹ ਪੰਜਾਬ 'ਚ ਤਾਂ ਕੋਈ ਫਰਕ ਨਹੀਂ ਪਾਉਣਗੇ। ਬਹੁਤ ਵੱਡਾ ਫਰਕ ਜਾਂ ਹਮਦਰਦੀ ਰਾਹੁਲ ਗਾਂਧੀ ਵਾਲੇ ਪਾਸੇ ਜਾਏ ਜਾਂ ਰਵਨੀਤ ਬਿੱਟੂ ਵਾਲੇ ਪਾਸੇ ਜਾਏ, ਇਹ ਤਾਂ ਨਹੀਂ ਹੋਏਗਾ। ਪਰ ਹਾਂ, ਕੌਮੀ ਪੱਧਰ ਤੇ ਜਾਂ ਕੌਮੀ ਲੈਵਲ ਤੇ ਆਪਾਂ ਦੇਖ ਰਹੇ ਹਾਂ ਕਿ ਹੈਡਲਾਈਨਸ ਜ਼ਰੂਰ ਇਹ ਜੋ ਕੱਲ ਦਾ ਮੁੱਦਾ ਛਿੜਿਆ ਹੋਇਆ ਹੁਣ ਤੱਕ ਜ਼ਰੂਰ ਇਹ ਹੈਡਲਾਈਨਸ ਜ਼ਰੂਰ ਬਟੋਰ ਰਿਹਾ, ਇਸ ਤੇ ਡਿਬੇਟ ਹੋ ਰਹੀ ਹੈ, ਡਿਸਕਸ਼ਨ ਹੋ ਰਹੀ ਹੈ, ਕਿਉਂਕਿ ਰਾਹੁਲ ਨੇ ਇਹ ਕੌਮੀ ਫੇਸ ਨੇ।
ਹੂੰ
ਅਗਰ ਕਾਂਗਰਸ ਦੇ ਵੱਡੇ ਲੀਡਰ ਜੋ ਨੇ ਉਹ ਰਾਹੁਲ ਗਾਂਧੀ ਨੇ, ਸੋ ਉਹਨਾਂ ਦੇ ਨਾਲ ਰਵਨੀਤ ਬਿੱਟੂ ਦੀ ਇਸ ਬਹਿਸ ਨੂੰ ਪੂਰਾ ਬੀਜੇਪੀ ਜੋ ਹੈ ਉਹ ਭੁਨਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਆਪਾਂ ਦੇਖ ਰਹੇ ਹਾਂ ਬੀਜੇਪੀ ਦੇ ਕਈ ਲੀਡਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਪਰ ਰਵਨੀਤ ਬਿੱਟੂ ਦੀ ਪੋਲਿਟਿਕਸ ਵੱਲ ਦੇਖਿਆ ਜਾਵੇ ਤਾਂ ਉਹਨਾਂ ਦੀ ਜਿਹੜੀ ਪੋਲਿਟਿਕਸ ਹੈ ਹਮੇਸ਼ਾ ਯੈਸ ਬੌਸ ਵਾਲੀ ਰਹੀ ਹੈ। ਆਪਾਂ ਇੱਥੇ ਕਾਂਗਰਸ ਦੇ ਵਿੱਚ ਵੀ ਦੇਖਿਆ, ਕਾਂਗਰਸ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਆਲੋਚਨਾ ਲਈ ਨਹੀਂ ਪਾਰਟੀ ਛੱਡੀ ਤੇ ਉਹ ਪ੍ਰੋਪਰ ਬੀਜੇਪੀ ਦੇ ਰੰਗ ਦੇ ਵਿੱਚ ਰੰਗੇ ਹੋਏ ਨਜ਼ਰ ਆਏ। ਪੰਜਾਬ ਦੇ ਬਹੁਤ ਸਾਰੇ ਲੀਡਰ ਕਾਂਗਰਸ ਛੱਡ ਕੇ ਬੀਜੇਪੀ 'ਚ ਗਏ ਨੇ, ਲੇਕਿਨ ਜਿਸ ਤਰੀਕੇ ਨਾਲ ਰਵਨੀਤ ਬਿੱਟੂ ਦੀ ਬੋਲਬਾਣੀ ਬਦਲੀ ਹੈ ਜਾਂ ਜਿਸ ਤਰੀਕੇ ਨਾਲ ਉਹ ਬੀਜੇਪੀ ਦੇ ਰੰਗ ਦੇ ਵਿੱਚ ਰੰਗੇ ਗਏ, ਕਿਉਂਕਿ ਇੱਥੇ ਬੀਜੇਪੀ ਦੇ ਕਈ ਲੀਡਰਸ ਆਪਾਂ ਦੇਖੇ ਨੇ ਜਿਹੜੇ ਦਬੀ ਜ਼ੁਬਾਨ ਦੇ ਵਿੱਚ, ਜਿਨ੍ਹਾਂ ਦੀ ਸਾਨੂੰ ਪੋਲਿਟਿਕਸ ਸਮਝ ਆ ਜਾਂਦੀ ਹੈ ਕਿ ਸ਼ਾਇਦ ਉਹ ਬੀਜੇਪੀ 'ਚ ਇੰਨੇ ਖੁਸ਼ ਨਹੀਂ ਜਾਂ ਬੀਜੇਪੀ ਦੀਆਂ ਇਹਨਾਂ ਨੀਤੀਆਂ ਦਾ ਵਿਰੋਧ ਕਰਦੇ ਨੇ, ਪਰ ਰਵਨੀਤ ਬਿੱਟੂ ਕਦੀ ਬੀਜੇਪੀ ਦੀ ਆਪਣੀ ਪਾਰਟੀ ਦੀ ਕਿਸੇ ਨੀਤੀ ਦਾ ਵਿਰੋਧ ਕਰਦੇ ਹੋਏ ਨਜ਼ਰ ਮੋਟੇ ਤੌਰ ਤੇ ਸਾਨੂੰ ਨਜ਼ਰ ਨਹੀਂ ਆਏ। ਪੰਜਾਬ ਦੇ ਵਿੱਚ ਉਹਨਾਂ ਦੀ ਪੋਲਿਟਿਕਸ ਜਿਹੜੀ ਹੈ ਉਹ ਇੰਨੀ ਨਹੀਂ ਚੱਲਦੀ, ਪਰ ਹਾਂ ਕੌਮੀ ਪੱਧਰ ਤੇ ਇੱਕ ਰਵਨੀਤ ਬਿੱਟੂ ਵੀ ਫੇਸ ਨੇ ਜੋ ਰਾਹੁਲ ਗਾਂਧੀ ਨੂੰ ਇੱਕ ਮੁਕਾਬਲਾ ਦੇਣ ਦੀ ਜ਼ਰੂਰ ਕੋਸ਼ਿਸ਼ ਕਰਦੇ ਨੇ, ਕਿਉਂਕਿ ਉਹਨਾਂ ਦੇ ਘਰੋਂ ਹੀ ਆਏ ਨੇ, ਉਸ ਦੇ ਵਿੱਚੋਂ ਹੀ ਆਏ ਨੇ ਤੇ ਜਿਸ ਤਰੀਕੇ ਨਾਲ ਉਹਨਾਂ ਦੇ ਬਿਆਨ ਰਹਿੰਦੇ ਨੇ, ਇੰਨੇ ਅਟੈਕਿੰਗ ਕਾਂਗਰਸ ਛੱਡ ਕੇ ਬੀਜੇਪੀ 'ਚ ਗਏ ਕਿਸੇ ਵੀ ਲੀਡਰ ਦੇ ਬਿਆਨ ਨਹੀਂ ਨੇ ਜੋ ਰਵਨੀਤ ਬਿੱਟੂ ਬਿਆਨ ਦਿੰਦੇ ਨੇ। ਇਹ ਕਿਸੇ ਨੂੰ, ਇੱਕ ਵੱਡੇ ਲੀਡਰ ਨੂੰ ਜੋ ਕਿਸੇ ਵਕਤ ਤੁਹਾਡਾ ਬੌਸ ਰਿਹਾ ਹੋਵੇ, ਉਸ ਨੰਬਰ ਵਨ ਅੱਤਵਾਦੀ ਕਹਿ ਦੇਣਾ, ਦੇਸ਼ ਦਾ ਦੁਸ਼ਮਣ ਕਹਿ ਦੇਣਾ, ਤੇ ਅੱਜ ਵੀ ਉਸ ਨਾਲ ਅੱਖ ਦੇ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨੀ, ਉਸ ਨੂੰ ਫਿਰ ਦੇਸ਼ ਦਾ ਦੁਸ਼ਮਣ ਕਹਿਣਾ ਜਾਂ ਉਸ ਨੂੰ ਤੰਜ ਕੱਸਣਾ, ਇਹ ਰਵਨੀਤ ਬਿੱਟੂ ਦੀ ਜਿਹੜੀ ਪੋਲਿਟਿਕਸ ਹੈ ਇਹ ਬੀਜੇਪੀ ਨੂੰ ਸੂਟ ਕਰਦੀ ਹੈ। ਸੋ ਕੌਮੀ ਪੱਧਰ ਤੇ ਜ਼ਰੂਰ ਇਸ ਦਾ ਥੋੜਾ ਬਹੁਤ ਕੁਝ ਦਿਨ ਦੇ ਲਈ ਜੋ ਹੈ ਉਹ ਜ਼ਰੂਰ ਅਸਰ ਦੇਖਣ ਨੂੰ ਮਿਲੇਗਾ, ਪਰ ਬਹੁਤ ਵੱਡਾ ਅਸਰ ਆਪਾਂ ਕਹੀਏ ਕਿਉਂਕਿ ਦੋ ਇੱਕ ਦੂਜੇ ਨੂੰ ਜਵਾਬ ਉਸੇ ਤਰੀਕੇ ਨਾਲ ਦਿੱਤੇ ਗਏ ਨੇ। ਅਗਰ ਰਾਹੁਲ ਗਾਂਧੀ ਨੇ ਟ੍ਰੇਟਰ ਕਿਹਾ ਤੇ ਅੱਗੋਂ ਰਵਨੀਤ ਬਿੱਟੂ ਨੇ ਦੇਸ਼ ਦਾ ਦੁਸ਼ਮਣ ਕਿਹਾ, ਤੇ ਉਸ ਤੋਂ ਬਾਅਦ ਵੀ ਜਿਹੜੀ ਉਹਨਾਂ ਨੇ ਮੀਡੀਆ ਬਾਈਟ ਦਿੱਤੀ ਹੈ ਤੇ ਉਹਨਾਂ ਨੇ ਰਾਹੁਲ ਗਾਂਧੀ ਦੇ ਪਰਿਵਾਰ ਨੂੰ ਲੈ ਕੇ ਵੀ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਕਹੀਆਂ ਨੇ, ਪਰ ਪੰਜਾਬ 'ਚ ਇਹਦਾ ਕੋਈ ਬਹੁਤ ਵੱਡਾ ਅਸਰ ਨਹੀਂ, ਪਰ ਹਾਂ ਕੌਮੀ ਪੱਧਰ ਤੇ ਕੁਝ ਦਿਨ ਦਾ ਜਿਹੜਾ ਅਸਰ ਹੈ ਬੀਜੇਪੀ ਇਸ ਨੂੰ ਭੁਨਾਉਣ ਦੀ ਕੋਸ਼ਿਸ਼ ਕਰੇਗੀ, ਜਿਵੇਂ ਪ੍ਰੈਸ ਕਾਨਫਰੰਸਸ ਕਈ ਕੀਤੀਆਂ ਗਈਆਂ ਨੇ। ਸੋ ਲਗਾਤਾਰ ਇਸੇ ਕੁਝ ਦਿਨ ਦੀ ਪੋਲਿਟਿਕਸ ਦੇਖਣ ਨੂੰ ਮਿਲੇਗੀ, ਪਰ ਬਹੁਤ ਵੱਡਾ ਅਸਰ ਇਹ ਬਿਆਨ, ਇਹ ਉਹਨਾਂ ਦੀ ਗੱਲਬਾਤ, ਇਹੋ ਜਿਹੀਆਂ ਟਿੱਪਣੀਆਂ ਨਹੀਂ ਪਾਉਣਗੀਆਂ। ਪਰ ਹਾਂ ਨਿੱਜੀ ਬਿਆਨਾਂ ਤੋਂ ਜੋ ਹੈ ਇਸ ਤਰ੍ਹਾਂ ਦੇ ਬਿਆਨਾਂ ਤੋਂ ਗੁਰੇਜ਼ ਜ਼ਰੂਰ ਕਰਨਾ ਚਾਹੀਦਾ ਹੈ। ਪੰਜਾਬ ਦੇ ਲੋਕ ਵੀ ਜਾਂ ਹੋਰ ਜਿਹੜੇ ਲੋਕ ਇਸ ਤਰ੍ਹਾਂ ਦੀ ਪੋਲਿਟਿਕਸ ਨੂੰ ਦੇਖਦੇ ਨੇ, ਉਹਨਾਂ ਦਾ ਵੀ ਇੱਕ ਸਵਾਲ ਰਹਿੰਦਾ ਕਿ ਬਈ ਅਸਲ ਮੁੱਦਿਆਂ ਨੂੰ ਛੱਡ ਕੇ ਤੁਸੀਂ ਕਿਉਂ ਇਸ ਤਰੀਕੇ ਉਲਝਾਉਣ ਦੀ, ਅਸਲ ਮੁੱਦਿਆਂ ਨੂੰ ਗਵਾਉਣ ਦੀ ਜੋ ਹੈ ਉਹ ਕੋਸ਼ਿਸ਼ ਕਰ ਰਹੇ ਹੋ, ਅਸਲ ਮੁੱਦਿਆਂ ਤੇ ਕਿਉਂ ਨਹੀਂ ਬਹਿਸ ਹੁੰਦੀ? ਸੋ ਇਹ ਲੋਕਾਂ ਦੇ ਮਨ 'ਚ ਜ਼ਰੂਰ ਰਹਿੰਦਾ, ਇਸ ਪੋਲਿਟਿਕਸ ਤੋਂ ਕਿਸੇ ਨੂੰ ਕੋਈ ਬਹੁਤ ਵੱਡਾ ਨੁਕਸਾਨ ਹੋਵੇ ਜਾਂ ਕੋਈ ਬਹੁਤ ਵੱਡਾ ਕੁਝ ਫਾਇਦਾ ਖੱਟ ਜਾਵੇ, ਐਸਾ ਨਹੀਂ ਹੈ।
ਹੂੰ ਆ ਬਿਲਕੁਲ, ਇਸ ਵਕਤ ਸਾਬਕਾ ਕਾਂਗਰਸੀ ਨੇਤਾ ਤੇ ਇਸ ਵਕਤ ਬੀਜੇਪੀ ਦੇ ਵਿੱਚ ਇੱਕ ਤਰੀਕੇ ਦੇ ਨਾਲ ਛਾਏ ਹੋਏ ਨੇਤਾ ਰਵਨੀਤ ਸਿੰਘ ਬਿੱਟੂ ਤੇ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਨੇਤਾ ਜਿਹੜੇ ਨੇ, ਉਹਨਾਂ ਦੇ ਵਿਚਾਲੇ ਬਹਿਸਬਾਜ਼ੀ ਹੋਈ। ਉਸ ਬਹਿਸਬਾਜ਼ੀ ਦੇ ਉੱਪਰ ਬਹੁਤ ਸਾਰੇ ਪ੍ਰਤੀਕਰਮ ਨਿਕਲ ਕੇ ਸਾਹਮਣੇ ਆਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਦਿਲਬਾਗ ਸਿੰਘ ਵਿਰਕ ਹੋਰਾਂ ਦੇ ਵੱਲੋਂ ਇੱਕ ਵੱਖਰਾ ਐਂਗਲ ਜਿਹੜਾ ਇਸ ਦੇ ਵਿੱਚ ਵੇਖਿਆ ਗਿਆ ਤੇ ਉਸ ਐਂਗਲ ਦੇ ਉੱਪਰ ਕਿਹਾ ਗਿਆ ਕਿ ਬੀਜੇਪੀ ਇਸ ਐਂਗਲ ਤੋਂ ਕਿਉਂ ਨਹੀਂ ਸੋਚਦੀ ਵਿਚਾਰਦੀ ਕਿ ਇੱਕ ਪਾਸੇ ਤਾਂ ਸਿੱਖਾਂ ਦੀ ਪ੍ਰਤੀਨਿਧਤਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਸਿੱਖਾਂ ਦੇ ਨਾਲ ਸਦਭਾਵਨਾ ਜ਼ਾਹਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ punjab ਪਚਾਨਵੇਂ ਫਿਲਮ ਰਿਲੀਜ਼ ਨਹੀਂ ਕੀਤੀ ਜਾ ਰਹੀ, ਬੰਦੀ ਸਿੰਘਾਂ ਨੂੰ ਛੱਡਿਆ ਨਹੀਂ ਜਾ ਰਿਹਾ। ਇਸ ਮਸਲੇ ਦੇ ਉੱਪਰ ਉਹਨਾਂ ਦੇ ਵੱਲੋਂ ਕਟਾਕਸ਼ ਕੀਤਾ ਗਿਆ ਸੀ ਤੇ ਇਸ ਕਟਾਕਸ਼ ਨੂੰ ਜ਼ਰੂਰ ਅਸੀਂ ਚਾਹਾਂਗੇ ਕਿ ਇਹਦੇ ਉੱਪਰ ਜਵਾਬ ਜਿਹੜੇ ਨੇ ਬੀਜੇਪੀ ਵਾਲੇ ਪਾਸੋਂ ਦਿੱਤੇ ਜਾਣ ਤੇ ਨਾਲ ਦੀ ਨਾਲ ਇਸ ਖਬਰ ਦੇ ਆਲ ਦੁਆਲੇ ਨੂੰ ਵੀ ਵੇਖਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਇਹ ਸਾਰੀਆਂ ਜਾਣਕਾਰੀਆਂ ਤੁਹਾਡੇ ਲਈ ਲਾਹੇਵੰਦ ਸਾਬਤ ਹੋਈਆਂ ਹੋਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੇਂ ਮਸਲੇ ਦੇ ਉੱਪਰ ਮੁੜ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਵਾਂਗੇ। ਬਹਰਹਾਲ ਸਮਾਂ ਰੁਕਣ ਦਾ ਇਸ਼ਾਰਾ ਕਰ ਰਿਹਾ। ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।